Pno Media Group ਨਾਲ ਜੁੜੇ ਸਾਰੇ ਸੱਜਣਾਂ ਦਾ ਸਵਾਗਤ। ਦੋਸਤੋ, ਮੈਂ ਸੁਖਨੈਬ ਸਿੰਘ ਸਿੱਧੂ ਸੁਲਗਦੇ ਸਵਾਲ ਪ੍ਰੋਗਰਾਮ ਦੇ ਨਾਲ ਹਾਜ਼ਰ ਹਾਂ। ਸਾਥ ਦੇਣਗੇ ਸੀਨੀਅਰ ਪੱਤਰਕਾਰ ਸੰਤੋਖ ਸਿੰਘ ਗਿੱਲ ਤੇ ਰਣਦੀਪ ਸਿੰਘ ਰਾਓ ਹੋਰਾਂ ਦੀ ਅੱਜ ਲਾਵਾਂਗੇ ਗੈਰ ਹਾਜ਼ਰੀ। ਗਿੱਲ ਸਾਹਿਬ ਸਵਾਗਤ, ਸਤਿ ਸ਼੍ਰੀ ਅਕਾਲ ਜੀ।
ਬਹੁਤ ਮਿਹਰਬਾਨੀ ਜੀ, ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ ਗਿੱਲ ਸਾਹਿਬ, ਤੁਸੀਂ ਜੁੜੇ ਹੋ। ਤੇ ਸਭ ਤੋਂ ਪਹਿਲਾਂ ਤੇ ਅਹਿਮ ਮਾਮਲਾ ਬਿਲਕਿਸ ਬਾਨੋ। ਤੁਸੀਂ ਦੇਖੋ ਕਿ ਅਦਾਲਤ ਨੇ ਜਿਹੜੇ ਤਰੀਕੇ ਦੇ ਨਾਲ ਸਰਕਾਰ ਨੂੰ ਸ਼ਰਮਸ਼ਾਰ ਕੀਤਾ, ਸੱਤਾਧਾਰੀ ਨੂੰ, ਪੰਜਾਬ ਭਾਰਤ ਦੀ ਨੂੰ ਤੇ ਸਟੇਟ ਗੁਜਰਾਤ ਦੀ ਨੂੰ, ਇਹ ਤੋਂ ਸਵਾਲ ਖੜੇ ਹੁੰਦੇ ਆ ਕਿ ਕੀ ਕੁਝ ਚੱਲਦਾ ਹੈ ਜਿਹੜਾ ਅਦਾਲਤਾਂ ਸਹੀ ਫੈਸਲੇ ਕਈ ਵਾਰੀ ਨਹੀਂ ਦੇ ਸਕਦੀਆਂ। ਬਹੁਤੇ ਵਾਰੀ ਬੰਦਾ ਐਡੀ ਲੰਬੀ ਲੜਾਈ ਲੜ ਵੀ ਨਹੀਂ ਸਕਦਾ, ਪਰ ਬਿਲਕਿਸ ਬਾਨੋ ਦੀ ਦਾਦ ਦੇਣੀ ਬਣਦੀ ਹੈ ਕਿ ਉਹ ਕੇਸ ਨੂੰ ਅੰਜਾਮ ਤੱਕ ਲੈ ਕੇ ਗਏ ਨੇ, ਪਰ ਹਜੇ ਵੀ ਅੰਜਾਮ ਆਉਣਾ ਬਾਕੀ ਹੈ।
ਆ ਬਿਲਕੁਲ ਸੁਖਨੈਬ ਜੀ, ਦੇਖੋ ਮਾਮਲਾ ਬਹੁਤ ਜ਼ਿਆਦਾ ਪੁਰਾਣਾ ਹੈ। ਤੁਸੀਂ ਦੇਖੋ ਵੀ ਜਦੋਂ ਇਹ ਘਟਨਾ ਵਾਪਰਦੀ ਆ, ਬਿਲਕਿਸ ਬਾਨੋ ਦੀ ਉਮਰ ਉਦੋਂ ਵੀਹ ਸਾਲ ਸੀ ਕੇਵਲ, ਤੇ ਉਹਦੀ ਇੱਕ ਤਿੰਨ ਸਾਲ ਦੀ ਬੇਟੀ ਸੀ ਸਲਾ, ਤੇ ਖੁਦ ਉਹ ਗਰਭਵਤੀ ਸੀ ਪੰਜ ਮਹੀਨੇ ਦੀ।
ਜੀ। ਹੂੰ ਹੂੰ
ਉਸ ਵੇਲੇ ਜੋ ਕੁਝ ਉਹਦੇ ਨਾਲ ਵਾਪਰਿਆ ਉਹਨੂੰ ਯਾਦ ਕਰਕੇ ਵੀ ਮਤਲਬ ਸਿਰ ਸ਼ਰਮ ਨਾਲ ਝੁਕਦਾ।
ਹੂੰ
ਉਹਦੇ ਪਰਿਵਾਰ ਦੇ ਸੱਤ ਜੀਆਂ ਦਾ ਕਤਲ ਉਹਦੀਆਂ ਅੱਖਾਂ ਦੇ ਸਾਹਮਣੇ, ਉਹਦੀ ਮਾਂ ਨਾਲ ਬਲਾਤਕਾਰ ਉਹਦੀਆਂ ਅੱਖਾਂ ਦੇ ਸਾਹਮਣੇ, ਤੇ ਉਹਦੀ ਤਿੰਨ ਸਾਲ ਦੀ ਬੱਚੀ ਨੂੰ ਪੈਰਾਂ ਤੋਂ ਫੜ ਕੇ, ਲੱਤਾਂ ਵਾਲੇ ਪਾਸਿਓਂ ਫੜ ਕੇ ਉਹਦਾ ਸਿਰ ਸੜਕ ਦੇ ਉੱਤੇ ਮਾਰ ਕੇ ਉਹਦਾ ਸਿਰ ਖੋਲ ਦੇਣਾ, ਤੇ ਮਤਲਬ ਇੰਨੀ ਬੁਰੀ ਮੌਤ।
ਜੀ।
ਔਰ ਹੈਰਾਨੀ ਦੀ ਗੱਲ ਇਹ ਵੀ ਹੈ ਨਾਲ ਵੀ ਆਪਣੇ ਵੱਲੋਂ ਤਾਂ ਜਿਹੜੇ ਉਹ ਦਰਿੰਦੇ ਸੀ ਬਿਲਕਿਸ ਬਾਨੋ ਨੂੰ ਵੀ ਮਰੀ ਸਮਝ ਕੇ ਛੱਡ ਗਏ ਸੀ।
ਜੀ।
ਜੇ ਕਿਤੇ ਉਹਨਾਂ ਨੂੰ ਇਹ ਪਤਾ ਲੱਗ ਜਾਂਦਾ ਵੀ ਬਿਲਕਿਸ ਬਾਨੋ ਦੇ ਵਿੱਚ ਅਜੇ ਕੋਈ ਸਾਹ ਚੱਲਦਾ ਹੈ ਤਾਂ ਸ਼ਾਇਦ ਉਹ ਦੁਬਾਰਾ ਇਹਨੂੰ ਮਾਰਨ ਲਈ ਹੋਰ ਯਤਨ ਕਰਦੇ, ਪਰ ਇਹ ਬਚ ਗਈ, ਜਾਨ ਬਚ ਗਈ।
ਹੂੰ ਹੂੰ ਜੀ। ਹੂੰ
ਉਸ ਤੋਂ ਬਾਅਦ ਜਦੋਂ ਇਹਨੂੰ ਹੋਸ਼ ਆਉਂਦੀ ਆ ਤੇ ਫਿਰ ਇਹ ਥਾਣੇ ਜਾਂਦੀ ਆ ਲਾਗੇ, ਤੇ ਥਾਣੇ 'ਚ ਇਹਦੀ ਗੱਲ ਨਹੀਂ ਸੁਣੀ ਜਾਂਦੀ। ਤੇ ਉਸ ਤੋਂ ਬਾਅਦ ਬਿਲਕਿਸ ਬਾਨੋ ਇੱਕ ਕੈਂਪ ਦੇ ਵਿੱਚ, ਸ਼ਰਨਾਰਥੀ ਕੈਂਪ ਦੇ ਵਿੱਚ ਜਾ ਕੇ ਸਾਹ ਲੈਂਦੀ ਆ ਤੇ ਆਪਣੇ ਸਾਰੇ ਪਰਿਵਾਰ ਨੂੰ ਉੱਥੇ ਉਹਨਾਂ ਹੀ ਹਾਲਤਾਂ ਦੇ ਵਿੱਚ ਛੱਡ ਕੇ ਜਾਣ ਲਈ ਮਜਬੂਰ ਹੋ ਜਾਂਦੀ ਆ।
ਹੂੰ
ਤੁਸੀਂ ਦੇਖੋ ਵੀ ਉਸ ਵੇਲੇ ਉਹ ਬੰਦੇ ਦੇ ਮਤਲਬ ਦਿਲੋਂ ਦਿਮਾਗ ਦੇ ਉੱਤੇ ਕੀ ਵਾਪਰਿਆ ਹੋਊਗਾ ਤੇ ਕਿੱਡੀ ਵੱਡੀ ਹਿੰਮਤ ਆ ਉਸ ਕੁੜੀ ਦੀ ਜਿਹਨੇ ਇਹ ਸਭ ਕੁਝ ਝੱਲਿਆ।
ਜੀ। ਹੂੰ ਬਿਲਕੁਲ।
ਸੁਨੈਰ ਜੀ, ਜਦੋਂ ਉਸ ਤੋਂ ਬਾਅਦ ਫਿਰ ਤੁਹਾਡੇ ਵਰਗੇ ਮੀਡੀਆ ਨਾਲ ਜੁੜੇ ਪੱਤਰਕਾਰਾਂ ਨੇ, ਬਹੁਤ ਸਾਰੇ ਪੱਤਰਕਾਰਾਂ ਨੇ ਆਪਣੀ ਜਾਨ ਤਲੀ ਤੇ ਧਰ ਕੇ ਇਹਦੀ ਰਿਪੋਰਟਿੰਗ ਕੀਤੀ, ਤੇ ਇਹਦੀ ਕਿਤੇ ਇੱਕ ਤਸਵੀਰ ਕਿਸੇ ਮੈਗਜ਼ੀਨ ਦੇ ਵਿੱਚ ਛਪ ਗਈ ਤੇ ਇਹਦੇ ਪਤੀ ਨੇ ਇਹਨੂੰ ਪਛਾਣ ਲਿਆ, ਤੇ ਫਿਰ ਉਹਨੇ ਉਹ ਲੱਭਣਾ ਸ਼ੁਰੂ ਕੀਤਾ ਵੀ ਇਹ ਕਿਹੜੇ ਕੈਂਪ 'ਚ ਆ।
ਜੀ। ਹੂੰ
ਅਲਟੀਮੇਟਲੀ ਉਹ ਇਹਨੂੰ ਮਿਲ ਗਿਆ। ਤੇ ਜਿੱਥੇ ਬਿਲਕਿਸ ਬਾਨੋ ਦੇ ਸੰਘਰਸ਼ ਦੇ ਸਾਹਮਣੇ ਸਿਰ ਝੁਕਦਾ, ਉੱਥੇ ਇਹਦੇ ਪਤੀ ਦੇ ਸਾਹਮਣੇ ਵੀ ਸਿਰ ਝੁਕਦਾ, ਕਿਉਂਕਿ ਜਿਹੋ ਜਿਹੇ ਪਰਿਵਾਰਾਂ ਦੇ ਵਿੱਚੋਂ ਇਹ ਆਈ ਸੀ, ਮੁਸਲਿਮ ਪਰਿਵਾਰ, ਉਹ ਵੀ ਬਹੁਤ ਪਛੜਿਆ ਹੋਇਆ, ਤੇ ਉੱਥੇ ਜੇ ਕਿਸੇ ਔਰਤ ਦੇ ਸਰੀਰ ਨੂੰ ਕੋਈ ਉਂਗਲ ਵੀ ਟੱਚ ਕਰਦੇ ਤੇ ਉਹਨੂੰ ਛੱਡਣ ਤੱਕ ਜਾਂਦੇ ਨੇ, ਉਹਨੂੰ ਛੱਡ ਦਿੰਦੇ ਨੇ, ਪਰ ਉਹਦੇ ਪਤੀ ਨੇ ਇਹਦਾ ਸਾਥ ਹੀ ਨਹੀਂ ਦਿੱਤਾ।
ਜੀ
ਅੱਜ ਤੱਕ ਨਾਲ ਖੜਾ ਵਾ ਔਰ ਇਨਸਾਫ ਲੈ ਕੇ ਦੇਣ ਤੱਕ ਉਸ ਬੰਦੇ ਨੇ ਜਿੰਨੇ ਯਤਨ ਕੀਤੇ ਤੇ ਜਿੰਨੇ ਘਾਲਣਾ ਘਾਲੀ, ਇਹਨਾਂ ਨੂੰ ਕੋਈ ਕੰਮ ਦੇਣ ਨੂੰ ਤਿਆਰ ਨਹੀਂ ਸੀ, ਕੋਈ ਘਰ ਦੇਣ ਨੂੰ ਤਿਆਰ ਨਹੀਂ ਸੀ, ਰਹਿਣ ਲਈ ਕੋਈ ਥਾਂ ਨਹੀਂ ਸੀ, ਕਿੱਥੇ ਕਿੱਥੇ ਰਹਿਣਾ ਪਿਆ, ਕੀ ਕੀ ਕਰਨਾ ਪਿਆ, ਇਹ ਤਾਂ ਬਹੁਤ ਵੱਡੀ ਸਟੋਰੀ ਹੈ।
ਜੀ
ਲੇਕਿਨ ਇੱਕ ਲੰਬੀ ਲੜਾਈ ਤੋਂ ਬਾਅਦ ਇਹ ਗਿਆਰਾਂ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦੇ ਵਿੱਚ ਕਾਮਯਾਬ ਹੋਈ।
ਜੀ
ਪਰ ਉਹ ਸਜ਼ਾ ਵੀ ਜਿਹੜੀ ਆ ਉਹ ਗੁਜਰਾਤ ਸੂਬੇ ਦੀ ਜਿਹੜੀ ਅਦਾਲਤ ਸੀ ਉੱਥੇ ਸੰਭਵ ਹੀ ਨਹੀਂ ਸੀ। ਇਸ ਕਰਕੇ ਕੁਝ ਐਨ ਜੀ ਓ ਨੇ ਇਹਦਾ ਜਿਹੜਾ ਕੇਸ ਸੀਗਾ ਉਹਨੂੰ ਚੱਕ ਕੇ ਮਨੁੱਖੀ ਅਧਿਕਾਰ ਕਮਿਸ਼ਨ ਕੋਲੇ ਲੈ ਕੇ ਗਏ।
ਹੂੰ
ਮਨੁੱਖੀ ਅਧਿਕਾਰ ਕਮਿਸ਼ਨ ਦੇ ਹੁਕਮਾਂ ਤੇ ਫਿਰ ਇਹ ਕੇਸ ਮਹਾਰਾਸ਼ਟਰ ਦੇ ਵਿੱਚ ਜਿਹੜਾ ਸੀ ਚੱਲਿਆ ਤੇ ਉੱਥੇ ਇਹਨਾਂ ਗਿਆਰਾਂ ਦੋਸ਼ੀਆਂ ਨੂੰ ਸਜ਼ਾ ਜਿਹੜੀ ਸੁਣਾਈ ਜਾਂਦੀ ਹੈ ਤੇ ਉਹ ਸਜ਼ਾ ਦੇ ਵਿੱਚ ਇਹਨਾਂ ਨੂੰ ਜੁਰਮਾਨੇ ਤੋਂ ਇਲਾਵਾ ਉਮਰ ਕੈਦ ਦੀ ਸਜ਼ਾ ਹੁੰਦੀ ਹੈ। ਤੇ ਔਰ ਇਹ ਰੇਅਰ ਆਫ ਰੇਅਰ ਕੇਸ ਸੀ, ਕਿਉਂਕਿ ਇਹਦੇ 'ਚ ਬੱਚਿਆਂ ਨਾਲ ਵੀ ਅਪਰਾਧ, ਔਰਤਾਂ ਨਾਲ ਵੀ ਅਪਰਾਧ, ਕਤਲ, ਕੋਈ ਛੱਡਿਆ ਹੀ ਨਹੀਂ।
ਜੀ ਜੀ
ਦੋ ਫਿਰਕਿਆਂ ਦੇ ਵਿੱਚ ਦੁਸ਼ਮਣੀ, ਨਫ਼ਰਤ ਪੈਦਾ ਕਰਨ ਵਾਲੀ ਜਿਹੜੀ ਉਹ ਸੀ, ਉਹ ਸਾਰਾ ਕੁਝ ਇਹਦੇ ਵਿੱਚ ਜੁੜਿਆ ਹੋਇਆ ਸੀ।
ਜੀ
ਹੁਣ ਅੱਜ ਮੈਂ ਸਵੇਰ ਤੋਂ ਜਿਹੜਾ ਸੋ ਕਾਲਡ ਗੋਦੀ ਮੀਡੀਆ ਕਹੋ, ਨੈਸ਼ਨਲ ਮੀਡੀਆ ਕਹੋ, ਜੋ ਵੀ ਉਹਨੂੰ ਕਹਿਣਾ ਕਹੋ, ਮੇਰਾ ਤਾਂ ਉਹਨੂੰ ਕੁਝ ਕਹਿਣ ਨੂੰ ਜੀ ਨਹੀਂ ਕਰਦਾ, ਲੇਕਿਨ ਉਹਨਾਂ ਵੱਲੋਂ ਜੋ ਪ੍ਰਚਾਰਿਆ ਜਾ ਰਿਹਾ, ਪ੍ਰਚਾਰਿਆ ਐਂ ਜਾ ਰਿਹਾ ਵੀ ਇਹ ਤਾਂ ਜੀ ਗੁਜਰਾਤ ਦੀ ਸਰਕਾਰ ਦਾ ਫੈਸਲਾ ਸੁਪਰੀਮ ਕੋਰਟ ਨੇ ਪਲਟਤਾ, ਇਹਦੇ ਚ ਮੋਦੀ ਸਾਹਿਬ ਦਾ ਤਾਂ ਕੋਈ ਲੈਣਾ ਦੇਣਾ ਨਹੀਂ।
ਹੂੰ
ਕਮਾਲ, ਜਦੋਂ ਇਹ ਘਟਨਾ ਵਾਪਰਦੀ ਹੈ ਮੋਦੀ ਸਾਹਿਬ ਉੱਥੋਂ ਦੇ ਮੁੱਖ ਮੰਤਰੀ ਨੇ, ਜਦੋਂ ਉਹਨਾਂ ਨੂੰ ਸਜ਼ਾਵਾਂ ਹੁੰਦੀਆਂ ਨੇ ਮੋਦੀ ਸਾਹਿਬ ਉੱਥੋਂ ਦੇ ਮੁੱਖ ਮੰਤਰੀ ਨੇ, ਤੇ ਜਦੋਂ ਹੁਣ ਉਹਨਾਂ ਦੀ ਸਜ਼ਾ ਮਾਫ ਕਰਕੇ ਉਹਨਾਂ ਨੂੰ ਛੱਡਿਆ ਜਾਂਦਾ ਉਦੋਂ ਮੋਦੀ ਸਾਹਿਬ ਕੇਂਦਰ ਦੇ ਵਿੱਚ ਪ੍ਰਧਾਨ ਮੰਤਰੀ ਨੇ।
ਹੂੰ ਹੂੰ
ਤੇ ਇਹ ਇਕੱਲਾ ਗੁਜਰਾਤ ਦੀ ਸਰਕਾਰ ਦਾ ਫੈਸਲਾ ਨਹੀਂ ਹੈ ਸੁਖਰੈਬ ਜੀ, ਇਹਨੂੰ ਬੜਾ ਧਿਆਨ ਨਾਲ ਦੇਖਣ ਦੀ ਲੋੜ ਹੈ। ਇਹ ਇਕੱਲੀ ਗੁਜਰਾਤ ਦੀ ਸਰਕਾਰ ਦਾ ਫੈਸਲਾ ਨਹੀਂ ਹੈ।
ਜੀ
ਕੇਂਦਰ ਸਰਕਾਰ ਦੇ ਗ੍ਰਹਿ ਮੰਤਰਾਲੇ ਦੇ ਦਿਸ਼ਾ ਨਿਰਦੇਸ਼ਾਂ ਦੇ ਦੇ ਅਨੁਸਾਰ ਇਹ ਕਮੇਟੀ ਬਣਦੀ ਆ, ਉਸ ਕਮੇਟੀ ਵੱਲੋਂ ਇਹ ਵਿਚਾਰਿਆ ਜਾਂਦਾ, ਵਿਚਾਰਨ ਤੋਂ ਬਾਅਦ ਫੈਸਲਾ ਕੀਤਾ ਜਾਂਦਾ। ਅਲਟੀਮੇਟਲੀ ਕੇਂਦਰ ਦੀ ਜਿਹੜੀ ਗ੍ਰਹਿ ਮੰਤਰਾਲਾ ਹੈ ਉਹ ਉਹਦੇ ਤੇ ਮੋਹਰ ਲਾਉਂਦਾ ਤਾਂ ਜਾ ਕੇ ਸਜ਼ਾ ਮਾਫ ਹੁੰਦੀ ਹੈ। ਇਹ ਏਡਾ ਸੌਖਾ ਨਹੀਂ ਹੈ।
ਹੂੰ
ਤੇ ਇਹ ਸਜ਼ਾ ਇਸੇ ਤਰ੍ਹਾਂ ਹੀ ਮਾਫ ਹੋਈ ਹੈ। ਤੇ ਹੁਣ ਇਹਦੇ ਉੱਤੇ ਜਦੋਂ ਇਹ ਸਜ਼ਾ ਮਾਫੀ ਵਾਲੀ ਗੱਲ ਆਈ ਦੋ ਹਜ਼ਾਰ ਬਾਈ ਦੇ ਵਿੱਚ, ਦੋ ਹਜ਼ਾਰ ਬਾਈ ਦੇ ਵਿੱਚ ਇਹ ਸਜ਼ਾ ਮਾਫ ਕਰ ਦਿੱਤੀ ਗਈ, ਤੇ ਉਸ ਤੋਂ ਬਾਅਦ ਫਿਰ ਕੁਝ ਜਿਹੜੇ ਸਮਾਜਿਕ ਕਾਰਕੁਨ ਸੀ ਜਾਂ ਕੁਝ ਰਾਜਨੀਤਿਕ ਲੋਕ ਵੀ ਸੀ, ਸੁਭਾਸ਼ਿਨੀ ਅਲੀ ਜਿਹੜੀ ਸੀ ਪੀ I am ਦੀ ਸਾਬਕਾ ਸੰਸਦ ਮੈਂਬਰ ਆ, ਉਹਨੇ ਤੇ ਇੱਕ ਦੋ ਹੋਰ ਲੋਕਾਂ ਨੇ ਰਲ ਕੇ ਇੱਕ ਪਟੀਸ਼ਨ ਪਾਈ ਸੁਪਰੀਮ ਕੋਰਟ ਦੇ ਵਿੱਚ, ਤੇ ਸੁਪਰੀਮ ਕੋਰਟ ਦੇ ਵਿੱਚ ਇਹਦੀ ਸੁਣਵਾਈ ਹੋਈ।
ਜੀ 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 ਜੀ
ਤੇ ਪਿਛਲੇ ਸਾਲ ਬਾਰਾਂ ਅਕਤੂਬਰ ਨੂੰ ਇਹਦਾ ਫੈਸਲਾ ਰਾਖਵਾਂ ਰੱਖ ਲਿਆ ਗਿਆ। ਇਹਦਾ ਸੁਣਵਾਈ ਜਿਹੜੀ ਆ ਉਹ ਜਸਟਿਸ ਬੀ ਵੀ ਨਾਗਰਤਨਾ ਅਤੇ ਜਸਟਿਸ ਉਜਵਲ ਭੂਈਆ ਉਹਨਾਂ ਦੇ ਬੈਂਚ ਵੱਲੋਂ ਕੀਤੀ ਗਈ ਸੀ।
ਹੂੰ
ਤੇ ਅੱਜ ਸਵੇਰੇ ਆਉਂਦੇ ਸਾਰ ਜਦੋਂ ਇਹ ਫੈਸਲਾ ਸੁਣਾਇਆ ਗਿਆ ਤਾਂ ਬਹੁਤ ਹੀ ਸਖਤ ਟਿੱਪਣੀਆਂ ਜਿਹੜੀਆਂ ਨੇ ਅਦਾਲਤ ਵੱਲੋਂ ਕੀਤੀਆਂ ਗਈਆਂ ਨੇ। ਉਹਨਾਂ ਨੇ ਕਿਹਾ ਭਈ ਜਿਸ ਸੂਬੇ ਦੀ ਟ੍ਰਾਇਲ ਹੋਇਆ, ਜਿੱਥੇ ਇਹ ਸਜ਼ਾ ਸੁਣਾਈ ਗਈ, ਇਹ ਹੱਕ ਤਾਂ ਉਹਨਾਂ ਕੋਲੇ ਸੀ ਵੀ ਸਜ਼ਾ ਮਾਫ ਕਰਨੀ ਹੈ ਜਾਂ ਨਹੀਂ ਕਰਨੀ।
ਹੂੰ ਹੂੰ ਹੂੰ
ਗੁਜਰਾਤ ਕੋਲ ਤਾਂ ਇਹ ਹੱਕ ਹੀ ਨਹੀਂ ਸੀ। ਇਹ ਸੱਤਾ ਦੀ ਦੁਰਵਰਤੋਂ ਸ਼ਬਦ ਉਹਨਾਂ ਨੇ ਵਰਤਿਆ, ਸੱਤਾ ਦੀ ਦੁਰਵਰਤੋਂ ਕੀਤੀ ਗਈ ਆ ਉਹਨਾਂ ਨੂੰ ਛੱਡਣ ਲਈ। ਤੇ ਇਹਦੇ ਚ ਸੁਨੈਬ ਜੀ ਇੱਕ ਹੋਰ ਗੱਲ ਜਿਹੜੀ ਉਹ ਕਹਿੰਦੇ ਵੀ ਜੇ ਜਸਟਿਸ ਜਿਹੜੇ ਦੋਨੋਂ ਜੱਜਾਂ ਨੇ ਇਹ ਵੀ ਕਿਹਾ ਵੀ ਜੇ ਰਿਹਾਈ 'ਚ ਛੋਟ ਦਾ ਫਾਇਦਾ ਦੇਣਾ ਹੀ ਸੀ,
ਜੀ। ਜੀ ਗਿੱਲ ਸਾਹਿਬ, ਤੁਹਾਡੇ ਨੈਟਵਰਕ ਦਾ ਕੋਈ ਇਸ਼ੂ ਆ ਰਿਹਾ ਜੀ ਮੇਰੇ ਖਿਆਲ ਜੀ।
ਨਹੀਂ ਮੈਨੂੰ ਤਾਂ ਠੀਕ ਆ ਰਿਹਾ ਬਈ, ਜੇ ਛੋਟ ਦੇਣੀ ਹੋਈ ਸੀ ਤਾਂ ਫਿਰ ਇਹ ਬਿਲਕਿਸ ਬਾਨੋ ਦੇ ਦੋਸ਼ੀਆਂ ਨੂੰ ਕਿਉਂ ਦਿੱਤੀ, ਬਾਕੀਆਂ ਨੂੰ ਕਿਉਂ ਨਹੀਂ ਦਿੱਤੀ, ਹੋਰਾਂ ਨੂੰ ਵੀ ਦੇਣੀ ਬਣਦੀ ਸੀ। ਤੇ ਇਹ ਜਿਹੜਾ ਸਾਰਾ ਕੁਝ ਸੀਗਾ ਇਹ ਆਪਾਂ ਦੇਖ ਲਿਆ।
ਹੂੰ ਹੂੰ
ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਬਿਲਕਿਸ ਬਾਨੋ ਦੀ ਉਮਰ ਉਦੋਂ ਵੀਹ ਸਾਲ ਸੀ ਜਦੋਂ ਇਹ ਹਾਦਸਾ ਹੋਇਆ।
ਜੀ
ਪਿੰਡੋਂ ਪਰਿਵਾਰ ਨਾਲ ਉਹ ਦੂਜੇ ਪਿੰਡ ਨੂੰ ਲੁਕਦੀ ਛਿਪਦੀ ਜਾ ਰਹੀ ਸੀ ਤੇ ਉੱਥੇ ਇਹਨਾਂ ਨੂੰ ਘੇਰ ਕੇ ਇਹਨਾਂ ਦੇ ਨਾਲ ਆ ਜਿਹੜਾ ਕੁਝ ਹੋਇਆ, ਸਲੇਹਾ ਇਹਨਾਂ ਦੀ ਧੀ ਤਿੰਨ ਸਾਲ ਦੀ, ਉਹਨੂੰ ਪਟਕ ਪਟਕ ਕੇ ਮਾਰਿਆ ਤੇ ਇਹਦੇ ਨਾਲ ਵੀ ਤੇ ਇਹਦੀ ਮਾਂ ਨਾਲ ਵੀ ਬਲਾਤਕਾਰ ਕੀਤਾ, ਸਮੂਹਕ ਬਲਾਤਕਾਰ ਕੀਤਾ।
ਜੀ
ਤੇ ਜਦੋਂ ਇਹ ਦੋਸ਼ੀ ਛੱਡੇ ਗਏ ਨਾ ਸੁਨੈਬ ਜੀ, ਉਦੋਂ ਇਹਨਾਂ ਨੂੰ ਸੰਸਕਾਰੀ ਬ੍ਰਾਹਮਣ ਕਹਿ ਕੇ ਜੇਲ੍ਹ ਚੋਂ ਆਉਂਦਿਆਂ ਦੇ ਗਲਾਂ 'ਚ ਹਾਰ ਪਾਏ, ਮੂੰਹ ਮਿੱਠੇ ਕਰਵਾਏ।
ਜੀ ਹੂੰ ਹੂੰ
ਤੇ ਜਿਹੜੀਆਂ ਲੰਘੀਆਂ ਚੋਣਾਂ ਨੇ ਵਿਧਾਨ ਸਭਾ ਦੀਆਂ, ਇਹ ਗਿਆਰਾਂ ਦੇ ਗਿਆਰਾਂ ਦੋਸ਼ੀਆਂ ਨੇ ਬੀਜੇਪੀ ਦੇ ਹੱਕ 'ਚ ਪ੍ਰਚਾਰ ਕੀਤਾ ਉੱਥੇ।
ਹੂੰ
ਅੱਜ ਹੁਣ ਜਿਹੜੀਆਂ ਟਿੱਪਣੀਆਂ ਆ ਰਹੀਆਂ ਨੇ ਬਹੁਤ ਸਾਰੇ ਲੋਕਾਂ ਵੱਲੋਂ, ਉਹਦੇ 'ਚ ਇਹ ਕਿਹਾ ਗਿਆ ਵੀ ਇਹ ਤਾਂ ਬੜੇ ਤਰੀਕੇ ਨਾਲ ਇਹ ਸਾਰਾ ਕੁਝ ਕੀਤਾ ਗਿਆ ਤੇ ਹੁਣ ਮੀਡੀਆ ਹਾਲੇ ਵੀ ਬੇਸ਼ਰਮੀ ਦੇ ਨਾਲ ਮਤਲਬ ਹੈ ਇਹਨੂੰ ਇਸ ਤਰੀਕੇ ਨਾਲ ਪ੍ਰਚਾਰ ਕਰ ਰਿਹਾ। ਹੁਣ ਤੁਹਾਨੂੰ ਇੱਕ ਹੋਰ ਗੱਲ ਦੱਸਾਂ, ਆ ਮੈਂ ਹੁਣੇ ਸੁਣ ਰਿਹਾ ਸੀ, ਹੁਣ ਇਹ ਪ੍ਰਚਾਰਿਆ ਜਾ ਰਿਹਾ ਵੀ ਬ੍ਰਾਹਮਣ ਦੁਬਾਰਾ ਜੇਲ੍ਹ ਜਾਣਗੇ। ਤੁਸੀਂ ਦੱਸੋ, ਦੋਸ਼ੀ ਨੇ ਜੀ, ਦੋਸ਼ੀ ਦਾ ਕੋਈ ਜਾਤ ਪਾਤ ਹੁੰਦੀ ਹੈ, ਕੋਈ ਦੋਸ਼ੀ ਦਾ ਧਰਮ ਹੁੰਦਾ?
ਬੋਲਦੇ ਆ
ਅਖੇ ਹੁਣ ਬ੍ਰਾਹਮਣ ਗਿਆਰਾਂ ਦੁਬਾਰਾ ਜੇਲ੍ਹ ਜਾਣਗੇ, ਇਹ ਪ੍ਰਚਾਰਿਆ ਜਾ ਰਿਹਾ।
ਜੀ। ਹੂੰ ਹੂੰ ਜੀ
ਤੇ ਪਰ ਦੂਜੇ ਪਾਸੇ ਬਹੁਤ ਸਾਰੇ ਲੋਕਾਂ ਦਾ ਕਹਿਣਾ ਇਹ ਵੀ ਆ ਵੀ ਸੁਪਰੀਮ ਕੋਰਟ ਨੇ ਵੀ ਆਪਣੀ ਜਿਹਨੂੰ ਕਹਿੰਦੇ ਨੇ ਇਹ ਇੱਕ ਜਿਹਨੂੰ ਕਹਿੰਦੇ ਸ਼ਾਖ ਬਚਾਉਣ ਵਾਲੀ ਗੱਲ ਕੀਤੀ ਆ। ਪਿਛਲੇ ਦਿਨਾਂ ਦੇ ਵਿੱਚ ਕਈ ਫੈਸਲੇ ਐਸੇ ਆਏ ਨੇ ਜਿਹੜੇ ਜਿਹੜੇ ਕਾਨੂੰਨ ਦੀ ਕਸਵੱਟੀ ਤੇ ਖਰੇ ਨਹੀਂ ਸੀ ਉਤਰਦੇ।
ਜੀ ਬਿਲਕੁਲ
ਜੀ
ਸਹੀ। ਤੇ ਗਿੱਲ ਸਾਹਿਬ, ਅਗਲੀ ਗੱਲ ਕਰ ਲਈਏ ਆਮ ਆਦਮੀ ਪਾਰਟੀ ਵਰਸਸ ਕਾਂਗਰਸ। ਚੋਣਾਂ ਹੋ ਰਹੀਆਂ ਨੇ, ਲੋਕ ਸਭਾ ਦੀਆਂ ਚੋਣਾਂ ਜਦੋਂ ਆਉਣਗੀਆਂ ਬੜੀਆਂ ਚਰਚਾਵਾਂ ਚੱਲਦੀਆਂ ਨੇ, ਨਾਲੇ ਇੱਕ ਦੂਜੇ ਦੇ ਖਿਲਾਫ ਬਿਆਨਬਾਜ਼ੀ ਚੱਲ ਰਹੀ ਹੈ। ਬੇਸ਼ੱਕ ਹੁਣ ਤਾਂ ਬੋਚ-ਬੋਚ ਕੇ ਚੱਲਦੇ ਨੇ ਕਾਂਗਰਸ ਵਾਲੇ, ਜਾਂ ਕਾਂਗਰਸ ਤੋਂ ਟਿਕਟਾਂ ਦੀ ਝਾਕ ਰੱਖਣ ਵਾਲੇ ਵੀ ਕੁਝ ਸਿਆਸਤਦਾਨ ਆ ਜਿਹੜੇ ਪੰਜਾਬ ਦੇ, ਉਹ ਵੀ ਬੋਚ-ਬੋਚ ਕੇ ਚੱਲਦੇ ਆ। ਪਰ ਆਪ ਵਾਲੇ ਤਾਂ ਜਮਾਂ ਸੋਚ ਕੇ ਨਹੀਂ ਚੱਲਦੇ ਜੀ, ਉਹ ਤਾਂ ਝੱਗਾ ਚੌੜ ਕਰੀ ਜਾਂਦੇ ਆ ਸਟੇਟਮੈਂਟ ਦੇਣ ਦੇ ਮਾਮਲੇ ਦੇ ਵਿੱਚ। ਸੋ ਇਹ ਗੱਲ ਕਿੱਧਰ ਨੂੰ ਜਾਊਗੀ? ਤੇ ਅੱਜ ਜਦੋਂ ਪੰਜਾਬ ਕਾਂਗਰਸ ਦੇ ਇੰਚਾਰਜ ਪੰਜਾਬ ਦੇ ਵਿੱਚ ਆਏ ਨੇ ਤਾਂ ਉਦੋਂ ਫਿਰ ਇਹ ਕਿਵੇਂ ਲੱਗਦੀ ਹੈ ਸਾਰੀ ਕਹਾਣੀ?
ਹਾਂ ਸੁਨੈਰ ਜੀ, ਜਿਹੜੀ ਅੱਜ ਇਹ ਮੀਟਿੰਗ ਹੋਈ ਆ ਦਿੱਲੀ ਦੇ ਵਿੱਚ, ਇਹਦੇ 'ਚ ਪੰਜਾਬ ਦਾ ਨਾ ਕੋਈ ਕਾਂਗਰਸ ਦਾ ਆਗੂ ਸ਼ਾਮਲ ਹੋਇਆ ਤੇ ਨਾ ਹੀ ਆਮ ਆਦਮੀ ਪਾਰਟੀ ਦਾ ਆਗੂ ਕੋਈ ਸ਼ਾਮਲ ਹੋਇਆ।
ਹੂੰ
ਇਹ ਦਿੱਲੀ ਦੇ ਆਗੂ ਜਿਹੜੇ ਨੇ, ਜਾਂ ਇਹ ਕਹਿ ਲਓ ਆਮ ਆਦਮੀ ਪਾਰਟੀ ਦੇ ਵੱਡੇ ਆਗੂ ਤੇ ਕਾਂਗਰਸ ਪਾਰਟੀ ਦੇ ਵੱਡੇ ਆਗੂ, ਉਹਨਾਂ ਦੀ ਆਪਸੀ ਮੀਟਿੰਗ ਹੋਈ ਆ, ਜਿਹਦੇ 'ਚ ਇਹ ਗੱਲ ਕਹੀ ਗਈ ਆ ਬਈ ਦੋਨੇ ਪਾਰਟੀਆਂ ਰਲ ਕੇ ਬੀਜੇਪੀ ਦਾ ਮੁਕਾਬਲਾ ਕਰਨਗੀਆਂ ਤੇ ਬੀਜੇਪੀ ਨੂੰ ਹਰਾਉਣਗੀਆਂ।
ਹੂੰ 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 ਜੀ
ਤੇ ਉਹ ਨਾਲ ਇਹ ਵੀ ਗੱਲ ਕਹਿ ਦਿੱਤੀ ਗਈ ਆ ਵੀ ਜਿਹੜੀ ਸੀਟਾਂ ਦੀ ਵੰਡ ਹੈ ਉਹਦੇ ਬਾਰੇ ਜਲਦੀ ਇੱਕ ਨਵੀਂ ਮੀਟਿੰਗ ਜਿਹੜੀ ਆ, ਨਵੇਂ ਸਿਰੋਂ ਮੀਟਿੰਗ ਕੀਤੀ ਜਾਊਗੀ ਤੇ ਉਹਦੇ 'ਚ ਮਸਲਾ ਨਿਬੇੜ ਲਿਆ ਜਾਊਗਾ। ਅੱਜ ਵਾਲੀ ਮੀਟਿੰਗ ਦੇ ਵਿੱਚ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਸੰਦੀਪ ਪਾਠਕ, ਜਿਹੜੇ ਪੰਜਾਬ ਦੇ ਇੰਚਾਰਜ ਵੀ ਨੇ, ਦਿੱਲੀ ਦੇ ਕੈਬਨਿਟ ਮੰਤਰੀ ਆਤਿਸ਼ੀ ਤੇ ਸੌਰਵ ਭਾਰਦਵਾਜ ਬੈਠਕ ਦੇ ਵਿੱਚ ਉਹਨਾਂ ਨੇ ਤਿੰਨਾਂ ਨੇ ਸ਼ਮੂਲੀਅਤ ਕੀਤੀ ਆ ਆਮ ਆਦਮੀ ਪਾਰਟੀ ਵੱਲੋਂ।
ਜੀ
ਇਸੇ ਤਰ੍ਹਾਂ ਕਾਂਗਰਸ ਪਾਰਟੀ ਦੇ ਰਾਜਸਥਾਨ ਦੇ ਸਾਬਕਾ ਮੁੱਖ ਮੰਤਰੀ ਅਸ਼ੋਕ ਗਹਿਲੋਤ, ਮੁਕਲ ਵਾਸਨਿਕ, ਦਿੱਲੀ ਕਾਂਗਰਸ ਦੇ ਪ੍ਰਧਾਨ ਅਰਵਿੰਦਰ ਸਿੰਘ ਲਵਲੀ ਤੇ ਪਾਰਟੀ ਦੇ ਸੀਨੀਅਰ ਆਗੂ ਸਲਮਾਨ ਖੁਰਸ਼ੀਦ ਤੇ ਮੋਹਨ ਪ੍ਰਕਾਸ਼, ਇਹ ਕਾਂਗਰਸ ਪਾਰਟੀ ਵੱਲੋਂ ਅੱਜ ਦੀ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਨੇ। ਤੇ ਕਿਹਾ ਇਹੀ ਗਿਆ, ਪੰਜਾਬ ਬਾਰੇ ਕੋਈ ਗੱਲ ਨਹੀਂ ਕੀਤੀ ਗਈ, ਇਸ ਤੋਂ ਬਿਨਾਂ ਵੀ ਕੁਝ ਨਹੀਂ ਕਿਹਾ ਗਿਆ, ਸਿਰਫ ਇੱਕੋ ਗੱਲ ਕਹੀ ਆ ਵੀ ਅਸੀਂ ਇਕੱਠੇ ਚੋਣਾਂ ਲੜਾਂਗੇ, ਭਾਜਪਾ ਨੂੰ ਮੂੰਹ ਤੋੜ ਜਵਾਬ ਦੇਵਾਂਗੇ, ਹਰ ਹੀਲੇ ਹਰਾਉਣ ਲਈ ਕੋਈ ਕਸਰ ਬਾਕੀ ਨਹੀਂ ਛੱਡਾਂਗੇ।
ਜੀ
ਜਿਹੜੇ ਬਾਕੀ ਰਹਿੰਦੇ ਇਸ਼ੂ ਨੇ ਉਹਨਾਂ ਦੇ ਉੱਤੇ ਆਉਣ ਵਾਲੇ ਦਿਨਾਂ 'ਚ ਇੱਕ ਨਹੀਂ ਤਾਂ ਦੋ, ਜਿੰਨੀਆਂ ਵੀ ਮੀਟਿੰਗਾਂ ਦੀ ਲੋੜ ਪਊਗੀ ਉਹ ਕਰ ਲਵਾਂਗੇ।
ਜੀ
ਪੰਜਾਬ ਵਾਲੇ ਇਹਦੇ ਤੇ ਕੀ ਸੋਚਦੇ ਨੇ ਉਹਦੇ ਬਾਰੇ ਤਾਂ ਅਜੇ ਕੁਝ ਕਹਿਣਾ ਮੁਸ਼ਕਲ ਹੈ, ਲੇਕਿਨ ਕੱਲ ਜਿਹੜੀ ਨਵਜੋਤ ਸਿੱਧੂ ਨੇ ਮੀਟਿੰਗ ਕੀਤੀ, ਆਪਣੀ ਰੈਲੀ ਕੀਤੀ ਸੀ, ਉਸ ਤੋਂ ਬਾਅਦ ਜਿਹੜੇ ਪੰਜਾਬ ਦੇ ਵਿੱਚ ਹਾਲਾਤ ਪੈਦਾ ਹੋਏ, ਮੈਨੂੰ ਲੱਗਦਾ ਉਹਦੇ ਨਾਲ ਨਜਿੱਠਣ ਲਈ ਜਿਹੜੇ ਯਾਦਵ ਸਾਹਿਬ ਨੇ, ਵਰਿੰਦਰ ਯਾਦਵ, ਉਹ ਅੱਜ ਸਵੇਰ ਦੇ ਆਏ ਹੋਏ ਨੇ, ਬਲਕਿ ਕੱਲ ਰਾਤ ਤੋਂ ਹੀ ਆਏ ਹੋਏ ਨੇ।
ਜੀ ਕੋਟਸਮੀਤ
ਅੱਜ ਸਵੇਰੇ ਜਿਹੜੇ ਇੱਕ ਦੂਜੇ ਦਾ ਸ਼ਕਲ ਨਹੀਂ ਸੀ ਦੇਖਣਾ ਚਾਹੁੰਦੇ, ਇੱਕ ਦੂਜੇ ਦੇ ਖਿਲਾਫ ਬਿਆਨਬਾਜ਼ੀ ਖੁੱਲ੍ਹੇਆਮ ਕਰ ਰਹੇ ਸੀ, ਨਵਜੋਤ ਸਿੱਧੂ, ਰਾਜਾ ਵੜਿੰਗ ਤੇ ਜਿਹੜੇ ਵਿਧਾਨ ਸਭਾ ਦੇ ਵਿੱਚ ਮੁਖੀ ਪ੍ਰਤਾਪ ਸਿੰਘ ਬਾਜਵਾ ਤੇ ਵਰਿੰਦਰ ਯਾਦਵ, ਅੱਜ ਚਾਰੋਂ ਹੀ ਦਰਬਾਰ ਸਾਹਿਬ ਦੇ ਵਿੱਚ ਇਕੱਠੇ ਮੱਥਾ ਟੇਕਣ ਗਏ। ਹੋ ਸਕਦਾ ਯਾਦਵ ਸਾਹਿਬ ਨੇ ਸੁਨੈਰ ਜੀ ਉਹਨਾਂ ਨੂੰ ਕੋਈ ਸਹੁੰ ਸੂਹ ਵੀ ਖਵਾਈ ਹੋਵੇ ਵੀ ਗਾਹਾਂ ਨੂੰ ਭਾਈ ਖਿਆਲ ਨਾਲ ਬੋਲਿਓ।
ਹੂੰ
ਤੇ ਦੇਖੋ ਹੁਣ ਵੀ ਜਿਹੜੇ ਉੱਪਰ ਵਾਲੇ ਨੇ ਜਿਸ ਢੰਗ ਨਾਲ ਆਮ ਆਦਮੀ ਪਾਰਟੀ ਨੂੰ ਘੇਰਾ ਪਾਇਆ ਹੋਇਆ ਵਾ ਈਡੀ ਵਾਲਿਆਂ ਨੇ, ਤੇ ਹੋਰ ਹੋ ਸਕਦਾ ਵਾ ਪੰਜਾਬ ਦੀ ਲੀਡਰਸ਼ਿਪ ਨੂੰ ਵੀ ਉੱਪਰ ਵਾਲੇ ਕੋਈ ਮੂੰਹ ਮੁਲਾਜ਼ਾ ਰੱਖਣ ਦੀ ਜਾਂ ਕਹਿ ਦੋ ਬਈ ਮੂੰਹ ਸੰਭਾਲ ਕੇ ਗੱਲ ਕਰਨ ਦੀ ਰਾਏ ਦੇਣਗੇ। ਜੀ
ਜੀ ਤੇ ਦੂਜੇ ਪਾਸੇ ਜੀ, ਜਦੋਂ ਹੁਣ ਹਿੱਟ ਐਂਡ ਰਨ ਦਾ ਮਾਮਲਾ ਹੈ, ਇੱਕ ਦਿਨ ਦੇ ਵਿੱਚ ਹੀ ਚੀਕਾਂ ਕਢਾਤੀਆਂ ਕੇਂਦਰ ਸਰਕਾਰ ਦੀਆਂ ਟਰੱਕਾਂ ਵਾਲਿਆਂ ਨੇ। ਬਾਅਦ ਦੇ ਵਿੱਚ ਚਲੋ ਸਮਝੌਤਾ ਹੋਇਆ ਜਾਂ ਇਸ ਮਾਮਲੇ ਦੇ ਉੱਤੇ ਅੱਗੇ ਕਾਰਵਾਈ ਹੋਣੀ ਹੈ, ਉਹ ਰਹੀ ਗੱਲ ਅੱਡ, ਪਰ ਪੰਜਾਬ ਦੇ ਟਰੱਕ ਆਪਰੇਟਰ ਜਾਂ ਜਿਹੜੇ ਜੀ ਉਹ ਫੇਰ ਆਪਣੇ ਫੈਸਲੇ ਦੇ ਉੱਤੇ ਵਜਦ ਨੇ, ਕਹਿੰਦੇ ਅਸੀਂ ਤਾਂ ਵਿਰੋਧ ਕਰਾਂਗੇ ਹੀ ਕਰਾਂਗੇ। ਇਹ ਕਹਾਣੀ ਕੀ ਹੈ ਜੀ ਪੂਰੀ?
ਹਾਂ, ਇਹਨੂੰ ਸੁਖਨੈਬ ਜੀ ਸਮਝਣ ਦੀ ਲੋੜ ਆ। ਜਿਹੜਾ ਉਹ ਹੜਤਾਲ ਹੋਈ ਸੀ, ਜਿਹੜੀ ਬੇਸਿਕਲੀ ਤਾਂ ਇਕੱਤੀ ਤਰੀਕ ਨੂੰ ਹੀ ਹੋ ਗਈ ਸੀ, ਨਵੇਂ ਸਾਲ ਦੇ ਚੜ੍ਹਨ ਤੋਂ ਇੱਕ ਦਿਨ ਪਹਿਲਾਂ ਸ਼ਾਮ ਨੂੰ ਹੀ ਮਹਾਰਾਸ਼ਟਰ ਦੇ ਵਿੱਚ ਤੇ ਛੱਤੀਸਗੜ੍ਹ ਦੇ, ਸੌਰੀ ਝਾਰਖੰਡ ਦੇ ਵਿੱਚ ਤੇ ਗੁਜਰਾਤ ਦੇ ਵਿੱਚ, ਰਾਜਸਥਾਨ ਦੇ ਵਿੱਚ, ਮੱਧ ਪ੍ਰਦੇਸ਼ ਦੇ ਵਿੱਚ ਤੇ ਇੱਥੋਂ ਤਾਈਂ ਉੜੀਸਾ ਦੇ ਵਿੱਚ ਵੀ ਟਰੱਕਾਂ ਦਾ ਚੱਕਾ ਜਾਮ ਹੋ ਗਿਆ ਸੀ ਆਪਣੇ ਆਪ।
ਜੀ। ਹੂੰ ਹੂੰ
ਜਿੰਨੀ ਕੁ ਟਰੱਕ ਆਪਰੇਟਰਾਂ ਨੂੰ ਸਮਝ ਆਈ, ਟਰੱਕ ਆਪਰੇਟਰਾਂ ਨਹੀਂ ਸੌਰੀ ਟਰੱਕ ਡਰਾਈਵਰਾਂ ਨੂੰ, ਟਰੱਕ ਆਪਰੇਟਰਾਂ ਦਾ ਮਸਲਾ ਹੋਰ ਹੈ, ਟਰੱਕ ਡਰਾਈਵਰਾਂ ਨੂੰ ਜਿੰਨੀ ਕੁ ਸਮਝ ਆਈ ਉਹਨਾਂ ਨੇ ਇੱਕ ਦੂਜੇ ਨੂੰ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਸਾਰੇ ਲੋਕਾਂ ਨੇ WhatsApp ਦੇ ਉੱਤੇ ਗਰੁੱਪ ਗਰੁੱਪ ਬਣਾਏ ਹੁੰਦੇ ਨੇ, ਉਹ ਇੱਕ ਦੂਜੇ ਨੂੰ ਮੈਸੇਜ ਮੂਸੇਜ ਭੇਜ ਕੇ ਉਹਨਾਂ ਨੇ ਤਾਂ ਸਾਈਡਾਂ ਤੇ ਲਾਤੇ ਟਰੱਕ, ਤੇਲ ਨਾਲ ਭਰੇ ਹੋਏ ਟੈਂਕਰ ਪਾਸੇ ਖੜੇ ਕਰਤੇ ਤੇ ਇੱਕਦਮ ਹੱਲਾ ਮੱਚ ਗਿਆ।
ਜੀ।
ਤੇ ਪੰਜਾਬ ਦੇ ਵਿੱਚ ਆਪਾਂ ਦੇਖਿਆ ਤਿੰਨ ਤਿੰਨ ਕਿਲੋਮੀਟਰ, ਪੰਜ ਪੰਜ ਕਿਲੋਮੀਟਰ ਲੰਬੀਆਂ ਲਾਈਨਾਂ ਲੱਗ ਗਈਆਂ, ਤੇਲ ਮੁੱਕ ਗਿਆ ਤੇ ਅਜੇ ਜ਼ਰੂਰੀ ਬੱਸਾਂ ਦਾ ਕਾਲ ਪਿਆ ਨਹੀਂ ਸੀ। ਲੇਕਿਨ ਉਸ ਤੋਂ ਪਹਿਲਾਂ ਹੀ ਕੇਂਦਰ ਦੀ ਸਰਕਾਰ ਨੇ ਜਿਹੜੀ All India Road Transport Congress, All India Motor Transport Congress ਜਿਹੜੀ ਆ, ਉਹਨਾਂ ਨਾਲ ਇੱਕ ਮੀਟਿੰਗ ਕਰਕੇ ਗ੍ਰਹਿ ਸਕੱਤਰ ਨੇ ਐਲਾਨ ਕਰਤਾ ਵੀ ਅਸੀਂ ਭਾਵੇਂ ਕਾਨੂੰਨ ਪਾਸ ਹੋ ਗਿਆ, ਰਾਸ਼ਟਰਪਤੀ ਜੀ ਵੱਲੋਂ ਮਨਜ਼ੂਰੀ ਵੀ ਮਿਲ ਗਈ ਆ, ਪਰ ਹਜੇ ਇਹਦੀ ਨੋਟੀਫਿਕੇਸ਼ਨ ਨਹੀਂ ਹੋਈ।
ਹੂੰ ਹੂੰ ਜੀ। ਜੀ।
ਨੋਟੀਫਾਈ ਕਰਨ ਤੋਂ ਪਹਿਲਾਂ ਅਸੀਂ ਟਰੱਕ ਆਪਰੇਟਰਾਂ ਦਾ ਜਿਹੜਾ ਗਿਲਾ ਸ਼ਿਕਵਾ ਵਾ, ਜੋ ਵੀ ਇਹਨਾਂ ਦੇ ਇਤਰਾਜ਼ ਨੇ, ਉਹਨਾਂ ਨੂੰ ਦੂਰ ਕਰਾਂਗੇ ਤੇ ਉਸ ਤੋਂ ਬਾਅਦ ਹੀ ਇਹਦੇ ਤੋਂ ਕੋਈ ਕਾਰਵਾਈ ਕਰਾਂਗੇ।
ਜੀ।
ਹਾਲਾਂਕਿ ਸੁਖਨੈਬ ਜੀ, ਇਹ ਕੋਰਾ ਝੂਠ ਸੀ।
ਜੀ।
ਗ੍ਰਹਿ ਸਕੱਤਰ ਕੋਲ ਕੋਈ ਅਧਿਕਾਰ ਹੀ ਨਹੀਂ ਹੈ।
ਹੂੰ ਹੂੰ ਜੀ।
ਜੇ ਕੋਈ ਮਿਨਿਸਟਰ ਇਹ ਗੱਲ ਕਹਿੰਦਾ ਜਾਂ ਪ੍ਰਧਾਨ ਮੰਤਰੀ ਜੀ ਖੁਦ ਇਹ ਗੱਲ ਅੱਗੇ ਆ ਕੇ ਕਹਿੰਦੇ ਵੀ ਅਸੀਂ ਇਹ ਮਸਲਾ ਹੱਲ ਕਰਾਂਗੇ, ਜਿਵੇਂ ਕਿਸਾਨ ਖੇਤੀ ਕਾਨੂੰਨਾਂ ਬਾਰੇ ਕਿਹਾ ਸੀ, ਤਾਂ ਗੱਲ ਸਮਝ ਆਉਂਦੀ, ਜਾਂ ਉਹ ਲੋਕ ਸਭਾ ਦੇ ਵਿੱਚ ਇਹਦਾ ਇਸ ਕਾਨੂੰਨ ਬਾਰੇ ਦੁਬਾਰਾ ਚਰਚਾ ਕਰਦੇ।
ਹੂੰ ਜੀ।
ਹੁਣ ਜਿਹੜੇ ਕਾਨੂੰਨ ਨੂੰ ਲੋਕ ਸਭਾ ਰਾਜ ਸਭਾ ਪਾਸ ਕਰ ਚੁੱਕੀ ਆ, ਰਾਸ਼ਟਰਪਤੀ ਜੀ ਨੇ ਮੋਹਰ ਲਾਤੀ, ਗ੍ਰਹਿ ਸਕੱਤਰ ਦੀ ਕੀ ਹਿੰਮਤ ਆ?
ਜੀ।
ਕੱਲ ਨੂੰ ਕੋਈ ਥਾਣੇ ਦਾ ਮੁਨਸ਼ੀ ਕਹਿ ਦੂਗਾ ਵੀ ਮੈਂ ਤਾਂ ਇਸ ਕਾਨੂੰਨ ਨੂੰ ਮੰਨਦਾ ਨਹੀਂਗਾ, ਮੈਂ ਤਾਂ ਜਿਵੇਂ ਆ ਦੋ ਧਿਰਾਂ ਲੜ ਪਈਆਂ, ਜਿਵੇਂ ਇਹ ਕਹਿਣਗੀਆਂ ਮੈਂ ਤਾਂ ਉਵੇਂ ਕਰ ਲੂੰਗਾ।
ਹੂੰ
ਐਂ ਥੋੜੀ ਹੁੰਦਾ, ਕਾਨੂੰਨ ਤਾਂ ਕਾਨੂੰਨ ਆ।
ਜੀ। ਹੂੰ ਹੂੰ
ਤੇ ਇਹਦੇ 'ਚ ਜਿਹੜੀ ਬੇਈਮਾਨੀ ਹੋਈ ਹੋਈ ਉਹ ਭਾਵੇਂ ਸਰਕਾਰ ਦੇ ਪੱਧਰ ਤੇ ਆ, ਪਰ ਉਹਦੇ 'ਚ ਮੋਟਰ ਟਰਾਂਸਪੋਰਟ ਕਾਂਗਰਸ ਦੇ ਆਗੂਆਂ ਦਾ ਵੀ ਰੋਲ ਆ।
ਹੂੰ
ਉਹ ਰੋਲ ਇਹ ਆ ਬਈ ਤੁਸੀਂ ਜਦੋਂ ਹੜਤਾਲ ਦਾ ਸੱਦਾ ਹੀ ਨਹੀਂ ਦਿੱਤਾ ਸੁਖਨੈਬ ਜੀ, ਤੇ ਤੁਹਾਨੂੰ ਫਿਰ ਹੱਕ ਕਿਹਨੇ ਦਿੱਤਾ ਵਾਪਸ ਲੈਣ ਦਾ?
ਹੂੰ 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 ਹੂੰ
ਜਦੋਂ ਮੋਟਰ ਟਰਾਂਸਪੋਰਟ ਕਾਂਗਰਸ ਦੇ ਲੀਡਰਾਂ ਨੇ ਸੱਦਾ ਹੀ ਨਹੀਂ ਸੀ ਦਿੱਤਾ ਹੜਤਾਲ ਦਾ, ਆਪ ਹੜਤਾਲ ਤਾਂ ਆਪ ਮੁਹਾਰੇ ਹੋਈ ਸੀ, ਉਹਨਾਂ ਨੇ ਤਾਂ ਨਾ ਸੱਦਾ ਦਿੱਤਾ, ਨਾ ਹੀ ਉਹਨਾਂ ਨੂੰ ਇਹ ਬੁਰੀ ਲੱਗਦੀ ਆ।
ਹਾਂ, ਸਹੀ ਹੈ। ਜੀ।
ਔਰ ਤੁਹਾਨੂੰ ਹੋਰ ਅਗਲੀ ਗੱਲ ਦੱਸਦੇ ਆ, ਜਿਹੜੇ ਮੋਟਰ ਟਰਾਂਸਪੋਰਟ ਕਾਂਗਰਸ ਆ ਬੇਸਿਕਲੀ ਉਹ ਟਰਾਂਸਪੋਰਟ ਵਰਕਰਾਂ ਦੀ ਯੂਨੀਅਨ ਹੀ ਹੈ ਨਹੀਂ, ਉਹ ਤਾਂ ਟਰਾਂਸਪੋਰਟ ਮਾਲਕਾਂ ਦੀ ਯੂਨੀਅਨ ਆ।
ਹੂੰ ਹੂੰ ਜੀ। ਹੂੰ ਹੂੰ
ਤੇ ਮਾਲਕਾਂ ਦੇ ਲਈ ਤਾਂ ਟਰੱਕ ਦਾ ਪਹੀਆ ਘੁੰਮਣਾ ਚਾਹੀਦਾ ਵਾ, ਉਹਨਾਂ ਨੂੰ ਤਾਂ ਡਰਾਈਵਰ ਨੂੰ ਸਜ਼ਾ ਹੁੰਦੀ ਹੋ ਜਾਏ, ਉਹਨਾਂ ਨੂੰ ਕੀ ਫਰਕ ਪੈਂਦਾ।
ਹੂੰ ਸਹੀ। ਜੀ।
ਹੁਣ ਜਿਹੜੀ ਆਲ ਇੰਡੀਆ, ਜਿਹੜੀ ਆਹ All Punjab Truck Operator Union Punjab, ਜਿਹਦੇ ਹੈਪੀ ਸੰਧੂ ਜੀ ਪ੍ਰਧਾਨ ਨੇ, ਤੁਹਾਨੂੰ ਯਾਦ ਹੋਣਾ ਜਦੋਂ ਕੈਪਟਨ ਦੀ ਸਰਕਾਰ ਵੇਲੇ ਟਰੱਕ ਯੂਨੀਅਨਾਂ ਦੇ ਉੱਤੇ ਹੱਲਾ ਬੋਲਿਆ ਸੀ ਤੇ ਉਦੋਂ ਜਿਹੜੀ ਹੜਤਾਲ ਕੀਤੀ ਸੀ ਤੇ ਉਹਦੀ ਉਹਦੀ ਅਗਵਾਈ ਵੀ ਹੈਪੀ ਸੰਧੂ ਕਰ ਰਹੇ ਸੀ।
ਹੂੰ ਹੂੰ
ਹੁਣ ਉਹਨਾਂ ਨੇ ਕਿਹਾ ਬਈ ਅਸੀਂ ਜਿਹੜੇ ਡਰਾਈਵਰ ਨੇ ਸਾਡੇ ਸਾਡੇ ਕੋਲ ਤਾਂ ਜਿਹੜੇ ਟਰੱਕ ਯੂਨੀਅਨਾਂ ਦੇ ਵਿੱਚ ਤਾਂ ਕਿਸੇ ਕੋਲੇ ਦੋ ਚਾਰ ਗੱਡੀਆਂ ਹੋਣਗੀਆਂ, ਕਿਸੇ ਕੋਲ ਦਸ ਵੀ ਹੋਣਗੀਆਂ, ਪਰ ਜ਼ਿਆਦਾਤਰ ਤਾਂ ਇੱਕ ਇੱਕ ਗੱਡੀ ਵਾਲੇ ਨੇ।
ਹੂੰ ਜੀ।
ਉਹ ਜੇ ਉਹਨਾਂ ਕੋਲੇ ਦਸ ਦਸ ਲੱਖ ਰੁਪਈਆ ਹੋਵੇ, ਫਿਰ ਉਹ ਪੰਦਰਾਂ ਪੰਦਰਾਂ ਹਜ਼ਾਰ ਤੇ ਦਸ ਦਸ ਹਜ਼ਾਰ ਤੇ ਅੱਠ ਅੱਠ ਹਜ਼ਾਰ ਤੇ ਨੌਕਰੀ ਕਾਹਨੂੰ ਕਰਨ?
ਜੀ ਬਿਲਕੁਲ।
ਸਹੀ ਗੱਲ।
ਦਸ ਸਾਲ ਦੀ ਸਜ਼ਾ ਕਿਉਂ ਭੁਗਤਣਗੇ ਉਹ? ਉਹਨਾਂ ਨੂੰ ਕੀ ਚੱਟੀ ਪਈ ਆ? ਬਹੁਤ ਸਾਰੇ ਜਿਹੜੇ ਡਰਾਈਵਰ ਸੀ ਉਹਦੇ ਆਪਾਂ ਉਹਨਾਂ ਦੇ ਸੁਨੇਹੇ ਸੁਣੇ ਵੀ ਆ ਸੁਨੈਬ ਜੀ, ਉਹ ਕਹਿੰਦੇ ਸੀ ਅਸੀਂ ਛੋਲਿਆਂ ਦੀ ਰੇਹੜੀ ਲਾ ਲਾਂਗੇ, ਅਸੀਂ ਕੁਲਫੀਆਂ ਵੇਚ ਲਾਂਗੇ, ਸਬਜ਼ੀ ਵੇਚ ਲਾਂਗੇ, ਹੋਰ ਕੁਝ ਵੀ ਕਰ ਲਾਂਗੇ, ਝਾੜੂ ਮਾਰ ਲਾਂਗੇ, ਪਰ ਅਸੀਂ ਟਰੱਕ ਦਾ ਪਹੀਆ ਨਹੀਂ ਘੁਮਾਉਣਾ, ਕਿਉਂਕਿ ਦਸ ਸਾਲ ਲਈ ਜੇਲ੍ਹ ਸਾਤੋਂ ਨਹੀਂ ਜਾ ਹੋਣਾ।
ਜੀ। ਹੂੰ। ਜੀ।
ਜੇ ਅਸੀਂ ਦਸ ਸਾਲ ਜੇਲ੍ਹ ਚਲੇ ਗਏ, ਸਾਡੇ ਨਿਆਣਿਆਂ ਨੂੰ ਕੌਣ ਦੇਖੂਗਾ? ਤੇ ਪੰਦਰਾਂ ਹਜ਼ਾਰ ਰੁਪਇਆ ਤਨਖਾਹ ਅਸੀਂ ਕਿਉਂ ਲੈ ਕੇ ਕੰਮ ਕਰਦੇ ਹਾਂ?
ਸਹੀ।
ਜੇ ਸਾਡੇ ਕੋਲ ਦਸ ਲੱਖ ਜਾਂ ਪੰਦਰਾਂ ਲੱਖ ਰੁਪਈਆ ਹੁੰਦਾ ਤੇ ਫਿਰ ਅਸੀਂ ਆਪਦਾ ਕਾਰੋਬਾਰ ਸ਼ੁਰੂ ਕਰ ਲੈਂਦੇ, ਸਾਨੂੰ ਲੋੜ ਕਿਹੜੀ ਸੀ?
ਸਹੀ।
ਪਰ ਹੁਣ ਸੰਧੂ ਜੀ ਨੇ ਜਿਹੜੀ ਗੱਲ ਕਹੀ ਆ, ਉਹ ਬੜੀ ਕਰੜੀ ਕਹੀ ਆ। ਉਹਨਾਂ ਨੇ ਕਿਹਾ ਉਧਰੋਂ ਤਾਂ ਬਾਈ ਤਰੀਕ ਨੂੰ ਅਯੁੱਧਿਆ ਵਾਲਾ ਰਾਮ ਜਨਮ ਭੂਮੀ ਹੋਣਾ, ਉਹ ਚਾਹੇ ਕਹਿਣ ਨੂੰ ਧਾਰਮਿਕ ਪ੍ਰੋਗਰਾਮ ਆ, ਧਾਰਮਿਕ ਨਹੀਂ, ਉਹ ਵੀ ਸਿਆਸੀ ਪ੍ਰੋਗਰਾਮ ਆ, ਪਰ ਜਿਹੜਾ ਇਹਨਾਂ ਨੇ ਸੱਦਾ ਦਿੱਤਾ ਉਹ ਇੱਕ ਤਾਂ ਇਹ ਦਿੱਤਾ ਵਾ ਵੀ ਕਿਉਂਕਿ ਕੈਪਟਨ ਅਮਰਿੰਦਰ ਤੇ ਜਾਖੜ, ਇਹ ਕਹਿੰਦੇ ਉਦੋਂ ਵੀ ਇਹਨਾਂ ਨੇ ਸਾਡੇ ਨਾਲ ਧੱਕਾ ਕੀਤਾ ਸੀ, ਜਾਖੜ ਉਹ ਕਾਂਗਰਸ ਦਾ ਪ੍ਰਧਾਨ ਸੀ ਤੇ ਕੈਪਟਨ ਸਾਹਿਬ ਮੁੱਖ ਮੰਤਰੀ ਸੀ, ਵਾਅਦੇ ਕਰਕੇ ਮੁੱਕਰ ਗਏ ਸੀ।
ਜੀ। ਹੂੰ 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 ਜੀ।
ਤੇ ਹੁਣ ਫੇਰ ਇਹ ਬੀਜੇਪੀ ਚ ਨੇ ਦੋਨੇ ਹੀ, ਤੇ ਉਹਨਾਂ ਨੇ ਇਹ ਕਹਿਤਾ ਵੀ ਜਾਖੜ ਜਾਂ ਕੇਂਦਰ ਦਾ ਕੋਈ ਵੀ ਮੰਤਰੀ ਜਦੋਂ ਪੰਜਾਬ ਚ ਆਊਗਾ, ਟਰੱਕ ਆਪਰੇਟਰ ਉਹਨਾਂ ਦਾ ਘਿਰਾਓ ਕਰਨਗੇ।
ਹੂੰ ਜੀ।
ਇੱਕ ਦੂਸਰਾ, ਅਠਾਰਾਂ ਤਰੀਕ ਨੂੰ ਅਯੁੱਧਿਆ ਵਾਲੇ ਦਿਨ ਤੋਂ ਚਾਰ ਦਿਨ ਪਹਿਲਾਂ ਅਠਾਰਾਂ ਤਰੀਕ ਨੂੰ ਜਿਹੜੀ ਫਿਲੌਰ ਤੋਂ ਦਿੱਲੀ ਜੰਮੂ ਕੌਮੀ ਮਾਰਗ ਹੈ, ਫਿਲੌਰ ਦੇ ਵਿੱਚ ਅਣਮਿੱਥੇ ਸਮੇਂ ਲਈ ਧਰਨਾ ਦਿੱਤਾ ਜਾਊਗਾ।
ਹੂੰ ਜੀ।
ਇਹਦਾ ਮਤਲਬ ਆ ਚੱਕਾ ਜਾਮ ਹੋਏਗਾ।
ਹੂੰ
ਆ ਮੈਂ ਹੁਣੇ ਹੀ ਜਦੋਂ ਅਜੇ ਤੁਹਾਡੇ ਨਾਲ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਸੁਣ ਰਿਹਾ ਸੀ, ਛੱਤੀਸਗੜ੍ਹ ਦੇ ਬੱਸ ਆਪਰੇਟਰਾਂ ਨੇ ਕੱਲ੍ਹ ਤੋਂ ਹੀ ਹੜਤਾਲ ਦਾ ਸੱਦਾ ਦਿੱਤਾ, ਨੌ ਤਰੀਕ ਨੂੰ ਚੱਕਾ ਜਾਮ ਕੱਲ੍ਹ ਨੂੰ।
ਜੀ। ਹੂੰ
ਤਾਂ ਇਹ ਦੁਬਾਰਾ ਫੇਰ ਉਹ ਸਮੁੱਚੇ ਦੇਸ਼ ਦੇ ਵਿੱਚ ਜਿੰਨੀ ਜਿੰਨੀ ਕੁ ਜਿਹਨੂੰ ਜਿਹਨੂੰ ਸਮਝ ਆ ਰਹੀ ਹੈ ਨਾ ਇਸ ਕਾਨੂੰਨ ਦੀ, ਉਹ ਉਸੇ ਹਿਸਾਬ ਨਾਲ ਰਿਐਕਟ ਕਰ ਰਿਹਾ ਵਾ।
ਜੀ।
ਤੇ ਮੈਨੂੰ ਐ ਲੱਗਦਾ ਵੀ ਇਹ ਅਜੇ ਜਿਹੜਾ ਕਿਸਾਨ ਮੋਰਚਾ ਸੀ ਨਾ, ਉਹ ਉਹਦਾ ਜ਼ਿਆਦਾ ਪ੍ਰਭਾਵ ਉੱਤਰੀ ਭਾਰਤ ਦੇ ਵਿੱਚ ਸੀ, ਹਾਲਾਂਕਿ ਮਹਾਰਾਸ਼ਟਰ ਦੇ ਕਿਸਾਨ ਵੀ ਸੀ, ਦੱਖਣ ਦੇ ਕਿਸਾਨ ਵੀ ਉੱਥੇ ਆਏ, ਪਰ ਇਹ ਜਿਹੜਾ ਮਾਮਲਾ ਨਾ, ਇਹ ਅੱਗ ਸਾਰੇ ਦੇਸ਼ 'ਚ ਫੈਲੂਗੀ ਤੇ ਇਹਦਾ ਸਰਕਾਰ ਤੋਂ ਸਾਹਮਣਾ ਕਰਨੀ ਹੋਣਾ, ਕਿਉਂਕਿ ਕਿਸਾਨਾਂ ਨੇ ਕਿਸੇ ਦਾ ਰਾਹ ਨਹੀਂ ਸੀ ਰੋਕਿਆ, ਕਿਸੇ ਨੂੰ ਕੁਝ ਕਹਿੰਦੇ ਨਹੀਂ ਸੀ, ਕੋਈ ਦੁਕਾਨਾਂ ਨਹੀਂ ਸੀ ਬੰਦ ਕਰਾਉਂਦੇ।
ਹੂੰ ਜੀ। ਹੂੰ ਹੂੰ ਹੂੰ
ਇਹਨਾਂ ਨੇ ਤਾਂ ਜਦੋਂ ਤੱਕ ਚੱਕਾ ਜਾਮ ਹੋ ਗਿਆ ਤਾਂ ਸੱਤਰ ਪਰਸੈਂਟ ਜਿਹੜੀ ਢੋਆ ਢੋਆਈ ਹੈ ਨਾ, ਉਹ ਰੋਡ ਟਰਾਂਸਪੋਰਟ ਕਰਦੀ ਆ, ਰੇਲਵੇ ਰਾਹੀਂ ਨਹੀਂ ਹੁੰਦੀ ਸਾਰੀ।
ਹੂੰ ਸਹੀ। ਹੂੰ
ਤੇ ਕੱਲਾ ਤੁਸੀਂ ਤੇਲ ਡੀਜ਼ਲ ਪੈਟਰੋਲ ਹੀ ਨਾ ਸੋਚੋ, ਖਾਣ ਪੀਣ ਵਾਲੀਆਂ ਵਸਤਾਂ ਦੀ, ਦਵਾਈਆਂ ਦੀ, ਸਭ ਕਾਸੇ ਦੀ ਕਮੀ ਆਊਗੀ, ਦੇਸ਼ ਇੱਕਦਮ ਜਾਮ ਹੋ ਜਾਊਗਾ, ਸਰਕਾਰ ਦੇ ਐ ਨਾਸੀ ਧੂੰਆਂ ਆ ਜਾਊਗਾ।
ਹੂੰ ਹੂੰ
ਜੀ
ਜੀ। ਤੇ ਦੂਜੇ ਪਾਸੇ ਨਾਸੀ ਧੂੰਆਂ ਤਾਂ ਸਰਕਾਰ ਦੇ ਵੈਸੇ ਵੀ ਆ ਗਿਆ, ਜਿਹੜੀ ਹੱਥੋਂ ਹੱਥੀ ਇਹਨਾਂ ਨੇ ਚੋਣ ਕਰਾਈ ਸੀ ਕਰਨਪੁਰ ਵਾਲੀ। ਸੋ ਇਹਦਾ ਕੀ ਬਣਿਆ? ਇਹ ਐਡੀ ਕਾਹਲ ਚ ਕਿਉਂ ਕਰਾਈ? ਚੋਣ ਜਾਬਤੇ ਦੀਆਂ ਸਾਰੀਆਂ ਧੱਜੀਆਂ ਉਡਾਤੀਆਂ, ਆਪਣੇ ਤਰੀਕੇ ਨਾਲ ਹੀ ਉਹਨੂੰ ਮੰਤਰੀ ਵੀ ਐਲਾਨਤਾ ਸੀ ਜਿਹੜਾ ਕੈਂਡੀਡੇਟ ਸੀ।
ਹਾਂ, ਇਹ ਇਹ ਵੱਡੀ ਗੱਲ ਸੀ। ਅਹ ਸੁਨੈਬ ਜੀ, ਰਾਜਸਥਾਨ ਦੀ ਕਰਨਪੁਰ ਵਿਧਾਨ ਸਭਾ ਸੀਟ ਤੇ ਭਾਜਪਾ ਦਾ ਮੰਤਰੀ ਹਾਰਿਆ, ਕੈਂਡੀਡੇਟ ਨਹੀਂ ਉਹਨੂੰ ਕਹਿ ਸਕਦੇ, ਜੇ ਉਹ ਕੱਲਾ ਕੈਂਡੀਡੇਟ ਹੁੰਦਾ ਨਾ ਹਾਰ ਜਾਂਦਾ, ਕੋਈ ਗੱਲ ਨਹੀਂ ਸੀ, ਮੰਤਰੀ ਹਾਰਿਆ ਇਹ ਤੇ ਕਾਂਗਰਸ ਜੇਤੂ ਰਹੀ।
ਹੂੰ ਸਹੀ ਹੈ। ਹੂੰ ਹੂੰ
ਹਾਲਾਂਕਿ ਕੱਲ੍ਹ ਉਹ ਹਾਰ ਕੇ ਹਟੀ ਹੈ।
ਹੂੰ
ਗੰਗਾਨਗਰ ਜ਼ਿਲ੍ਹੇ ਦੇ ਕਰਨਪੁਰ ਵਿਧਾਨ ਸਭਾ ਸੀਟ ਤੋਂ ਜਿਹੜੇ ਕਾਂਗਰਸ ਦੇ ਉਮੀਦਵਾਰ ਸੀ ਰੁਪਿੰਦਰ ਸਿੰਘ ਕੂਨਰ, ਉਹਨਾਂ ਨੇ ਚੋਣ ਜਿੱਤ ਕੇ ਭਾਜਪਾ ਦੇ ਮੰਤਰੀ ਸੁਰਿੰਦਰਪਾਲ ਟੀਟੀ ਟੀਟੀ ਸਾਹਿਬ ਸੀਗੇ, ਉਹਨਾਂ ਨੂੰ ਗਿਆਰਾਂ ਹਜ਼ਾਰ ਦੋ ਸੌ ਤਰਾਸੀ ਵੋਟਾਂ ਦੇ ਫਰਕ ਨਾਲ ਹਰਾਇਆ।
ਜੀ ਹੂੰ
ਹਾਲਾਂਕਿ ਅਹ ਸੁਨੈਲ ਜੀ, ਆਮ ਆਦਮੀ ਪਾਰਟੀ ਦਾ ਉਮੀਦਵਾਰ ਵੀ ਖੜਾ ਸੀ ਪ੍ਰਿਤੀਪਾਲ ਸਿੰਘ, ਉਹ ਵੀ ਗਿਆਰਾਂ ਹਜ਼ਾਰ ਨੌ ਸੌ ਵੋਟ ਲੈ ਗਿਆ, ਬਾਰਾਂ ਹਜ਼ਾਰ ਵੋਟ ਉਹ ਵੀ ਲੈ ਗਿਆ।
ਹੂੰ ਹੂੰ ਵਾਹਵਾ ਲੈ ਗਿਆ ਫਿਰ ਤਾਂ। ਉਹਦਾ ਕਹਿੰਦਾ ਉਹ ਮੈਂ ਉਹ ਤਾਂ ਮੈਂ ਇੰਚਾਰਜ ਬਣਨ ਦਾ ਹੱਕਦਾਰ ਹੋਊਗਾ ਜੀ ਇੱਥੇ ਕਾਂਗਰਸ ਆਮ ਆਦਮੀ ਪਾਰਟੀ ਦਾ, ਕਹਿੰਦਾ ਉਹ ਦੇਖੋ ਤੁਹਾਡੇ ਸਾਰਿਆਂ ਤੋਂ ਵੱਧ ਵੋਟਾਂ ਲੈ ਗਿਆ ਮੈਂ।
ਹਾਂ, ਤੇ ਜੇ ਕਿਤੇ ਉਹ ਜੇ ਕਿਤੇ ਨਾ ਖੜਾ ਹੁੰਦਾ ਫਿਰ ਬਿਲਕੁਲ ਬਿਲਕੁਲ, ਹਾਂ, ਗਿਆਰਾਂ ਹਜ਼ਾਰ ਨੌ ਸੌ ਚਾਲੀ ਵੋਟਾਂ ਉਹ ਲੈ ਗਿਆ। ਤੇ ਤੁਸੀਂ ਦੇਖੋ ਕਮਾਲ ਵੀ ਜੇ ਕਿਤੇ ਉਹ ਨਾ ਖੜਾ ਹੁੰਦਾ, ਜੇ ਆ ਇੰਡੀਆ ਗੱਠਜੋੜ ਵਾਲੇ ਸਮਝੌਤੇ ਲਈ ਉੱਥੇ ਬਾਜਾ ਵੱਜ ਜਾਂਦਾ ਤਾਂ ਪੱਚੀ ਹਜ਼ਾਰ ਤੇ ਹਾਰਦਾ ਨਾ ਫਿਰ।
ਹੂੰ ਹੂੰ ਹਾਂ, ਸਹੀ ਹੈ।
ਔਰ ਇਹ ਸੀਟ ਜਿਹੜੀ ਹੈ, ਇਹਨੂੰ ਇਹਦੇ ਤੇ ਧਿਆਨ ਕੇਂਦਰਿਤ ਕਰਨ ਦੀ ਲੋੜ ਹੈ ਬਹੁਤ ਧਿਆਨ ਨਾਲ। ਉਹ ਇਹ ਦੋ ਸੌ ਸੀਟਾਂ ਦੀ ਵਿਧਾਨ ਸਭਾ ਹੈ ਰਾਜਸਥਾਨ ਦੀ ਸੁਨੈਲ ਜੀ, ਇੱਕ ਸੌ ਨੜਿਨਵੇਂ ਸੀਟਾਂ ਦਾ ਨਤੀਜਾ ਆਇਆ ਪਿਛਲੇ ਦਿਨੀ, ਜਿਹਦੇ ਚ ਭਾਜਪਾ ਇੱਕ ਸੌ ਪੰਦਰਾਂ ਲੈ ਗਈ ਤੇ ਹੁਣ ਕਾਂਗਰਸ ਦੀ ਗਿਣਤੀ ਸੱਤਰ ਹੋਈ ਆ, ਪਹਿਲਾਂ ਉਣਹੱਤਰ ਰਹਿ ਗਈ ਸੀ।
ਹੂੰ ਜੀ ਹੂੰ ਹੂੰ ਹੂੰ
ਤੇ ਇੱਥੇ ਜਿਹੜੀ ਕਰਨਪੁਰ ਵਾਲੀ ਸੀਟ ਆ, ਉੱਥੇ ਕਾਂਗਰਸ ਦੇ ਉਮੀਦਵਾਰ ਦੀ ਚੋਣਾਂ ਦੇ ਦੌਰਾਨ ਮੌਤ ਹੋ ਗਈ ਸੀ।
ਹੂੰ
ਉਹ ਮੌਤ ਹੋਣੇ ਉਹਦੀ ਚੋਣ ਮੁਲਤਵੀ ਹੋ ਗਈ ਸੀ। ਆਮ ਤੌਰ ਤੇ ਜਦੋਂ ਅਜਿਹੀ ਚੋਣ ਮੁਲਤਵੀ ਹੋ ਜਾਂਦੀ ਆ ਤਾਂ ਕਾਫੀ ਉਹਦੇ ਉਹਦੇ ਫਿਰ ਆਉਣ ਵਾਲੇ ਦਾ ਫਰਕ ਪੈ ਜਾਂਦਾ, ਥੋੜੀ ਦੇਰ ਨਾਲ ਹੁੰਦੀ ਆ। ਪਰ ਇੱਥੇ ਇਹਨਾਂ ਨੇ ਕੀ ਕੀਤਾ, ਹਾਲੇ ਵਿਧਾਨ ਸਭਾ ਦਾ ਸੈਸ਼ਨ ਵੀ ਨਹੀਂ ਬੁਲਾਇਆ ਕੋਈ, ਹਾਲੇ ਸਾਰੇ ਐਮਐਲਏ ਨੇ ਸਹੁੰ ਤੱਕ ਨਹੀਂ ਚੱਕੀ, ਪਰ ਮੁੱਖ ਮੰਤਰੀ ਜੀ ਨੇ ਸਹੁੰ ਚੱਕ ਲਈ ਆ ਤੇ ਕੁਝ ਮੰਤਰੀ ਮੰਡਲ ਦੇ ਸਹਿਯੋਗੀਆਂ ਨੂੰ ਵੀ ਸਹੁੰ ਚੁਕਾਤੀ।
ਹੂੰ ਹੂੰ ਹੂੰ
ਔਰ ਸਭ ਤੋਂ ਵੱਡੀ ਗੱਲ ਇਹ, ਜਿਵੇਂ ਤੁਸੀਂ ਕਿਹਾ ਵੀ ਚੋਣ ਜਾਬਤੇ ਦੀਆਂ ਧੱਜੀਆਂ ਉਡਾਤੀਆਂ।
ਜੀ
ਇੱਕ ਬੰਦਾ ਜਿਹੜਾ ਸੁਰਿੰਦਰਪਾਲ ਸਿੰਘ ਟੀਟੀ ਸਾਹਿਬ ਨੇ, ਇਹਨਾਂ ਨੂੰ ਬੀਜੇਪੀ ਨੇ ਆਪਣਾ ਉਮੀਦਵਾਰ ਐਲਾਨਿਆ, ਓਕੇ ਕੋਈ ਗੱਲ ਨਹੀਂ, ਐਲਾਨਿਆ ਜਾ ਸਕਦਾ, ਜਾਂ ਉਹਨਾਂ ਨੂੰ ਪਹਿਲਾਂ ਮੰਤਰੀ ਬਣਾ ਦਿੰਦੇ, ਉਦੋਂ ਬਾਅਦ ਉਹਨਾਂ ਨੂੰ ਚੋਣ ਲੜਨ ਲਈ ਭੇਜਦੇ, ਫਿਰ ਗੱਲ ਹੋਰ ਸੀ।
ਹੂੰ ਹੂੰ ਹੂੰ
ਜੇ ਉਹਨਾਂ ਨੂੰ ਪਹਿਲਾਂ ਸੁਣਿਆ ਜੀ ਮੰਤਰੀ ਪਹਿਲਾਂ ਹੀ ਬਣਾਇਆ ਜਾ ਸਕਦਾ, ਛੇ ਮਹੀਨੇ ਬਾਅਦ ਚੋਣ ਕਰਾਉਣੀ ਹੁੰਦੀ ਆ, ਛੇ ਮਹੀਨੇ ਦੇ ਅੰਦਰ ਅੰਦਰ ਉਹਨੂੰ ਵਿਧਾਨ ਸਭਾ ਦੀ ਕੋਈ ਸੀਟ ਖਾਲੀ ਕਰਕੇ ਉੱਥੋਂ ਲੜ ਜਿਤਾਉਣਾ ਪਏਗਾ, ਤਾਂ ਉਹ ਕੰਟੀਨਿਊ ਕਰੇਗਾ, ਨਹੀਂ ਉਹਨੂੰ ਛੱਡਣਾ ਪਏਗਾ।
ਹੂੰ ਬਿਲਕੁਲ ਹੂੰ ਸਹੀ ਹੈ।
ਪਰ ਜਦੋਂ ਇੱਕ ਚੋਣ ਜਾਬਤਾ ਲੱਗ ਗਿਆ ਤਾਂ ਉਦੋਂ ਕਿਸੇ ਨੂੰ ਮੰਤਰੀ ਦਾ ਸਹੁੰ ਨਹੀਂ ਚੁਕਾਈ ਜਾ ਸਕਦੀ ਵਿੱਚ ਵਿਚਾਲੇ।
ਹੂੰ
ਪਰ ਕੌਣ ਪੁੱਛੇ, ਰਾਣੀ ਅੱਗਾ ਢੱਕ ਕੌਣ ਕਹੇ, ਤੇ ਚੋਣ ਕਮਿਸ਼ਨ ਵੀ ਘਰ ਦਾ ਹੀ ਆ।
ਸਹੀ ਹੈ।
ਚੋਣ ਕਮਿਸ਼ਨ ਨੇ ਇਸ ਗੱਲ ਦੀ ਪਰਵਾਹ ਨਹੀਂ ਕੀਤੀ, ਸਾਰੀਆਂ ਵਿਰੋਧੀ ਧਿਰਾਂ ਨੇ ਲਿਖ ਕੇ ਵੀ ਦਿੱਤਾ, ਰੌਲਾ ਵੀ ਪਾਇਆ, ਪਰ ਕਿਸੇ ਨੇ ਪਰਵਾਹ ਨਹੀਂ ਕੀਤੀ।
ਹੂੰ
ਇਹਨਾਂ ਨੇ ਉਹਨੂੰ ਰਾਜ ਮੰਤਰੀ ਦੇ ਵਜੋਂ ਸਹੁੰ ਚੁਕਾਈ ਤੇ ਖੇਤੀ ਰਾਜ ਮੰਤਰੀ ਦਾ ਇੰਡੀਪੈਂਡੈਂਟ ਚਾਰਜ ਦਿੱਤਾ, ਜਦ ਮੰਤਰੀ ਫੁੱਲ ਫਲੈਸ਼ਡ ਬਣਾਤਾ।
ਜੀ ਹੂੰ
ਪਰ ਉਹ ਕਿਉਂਕਿ ਤੁਹਾਨੂੰ ਪਤਾ ਟੈਕਨੀਕਲ ਗੱਲਾਂ ਹੁੰਦੀਆਂ ਨਾ ਵੀ ਇੰਨੇ ਮੰਤਰੀ ਬਣ ਸਕਦੇ, ਇੰਨੇ ਰਾਜ ਮੰਤਰੀ, ਉਸ ਚੱਕਰ 'ਚ ਤੇ ਇੱਕ ਮੰਤਰੀ ਦਾ ਹਾਰਨਾ ਕਿੱਡੀ ਨਮੋਸ਼ੀ ਦੀ ਗੱਲ ਆ।
ਹੂੰ ਸਹੀ ਹੈ। ਬਿਲਕੁਲ
ਹਜੇ ਤਾਂ ਵਿਧਾਨ ਸਭਾ ਦੀ ਕੋਈ ਬੈਠਕ ਵੀ ਨਹੀਂ ਹੋਈ, ਹਜੇ ਤਾਂ ਵਿਧਾਨ ਸਭਾ ਦਾ ਸੈਸ਼ਨ ਵੀ ਨਹੀਂ ਹੋਇਆ ਕੋਈ, ਤੇ ਪਹਿਲੀ ਜਿਵੇਂ ਜਿਹਨੂੰ ਕਹਿੰਦੇ ਨੇ ਘਰੇ ਪੈਰ ਪਾਉਂਦੇ ਹੀ ਹਾਰ ਪੱਲੇ ਪੈ ਗਈ, ਇਹ ਤਾਂ ਵੱਡੀ ਗੱਲ ਆ।
ਤੇ ਇਹਦਾ ਆਉਣ ਵਾਲੇ ਦਿਨਾਂ 'ਚ ਲੋਕ ਸਭਾ ਦੀ ਸੀਟ ਦੇ, ਲੋਕ ਸਭਾ ਦੀ ਚੋਣ ਤੇ ਰਾਜਸਥਾਨ ਦੇ ਵਿੱਚ ਅਸਰ ਜ਼ਰੂਰ ਪਏਗਾ, ਕਿਉਂਕਿ ਮੈਂ ਜਿੱਥੇ ਤੱਕ ਕਹਿ ਸਕਦਾ ਇਹਨੂੰ, ਜਿਹੜਾ ਵਸੁੰਧਰਾ ਰਾਜੇ ਸਿੰਧੀਆ ਨੂੰ ਇਗਨੋਰ ਕੀਤਾ ਬੀਜੇਪੀ ਨੇ, ਇਹ ਉਹਦਾ ਨਤੀਜਾ ਵੀ ਆ, ਤੇ ਕਾਂਗਰਸ ਨੇ ਧਿਆਨ ਦੇ ਕੇ ਚੋਣ ਲੜੀ ਆ, ਉਹਦਾ ਨਤੀਜਾ ਵੀ ਆ, ਦੋਨੇ ਗੱਲ।
ਬਿਲਕੁਲ। ਹੂੰ ਹੂੰ ਜੀ ਬਿਲਕੁਲ, ਆ ਵੀ ਗੱਲ। ਅੱਛਾ, ਇੱਕ ਅਗਲੀ ਗੱਲ ਤੇ ਥੋੜਾ ਜਿਹਾ ਧਿਆਨ ਦਿਓ ਕਿ ਅਯੁੱਧਿਆ ਦੇ ਵਿੱਚ ਜਦੋਂ ਸਮਾਗਮ ਹੋ ਰਹੇ ਨੇ, ਦੂਸਰੇ ਪਾਸੇ ਗੁਰਪਤਵੰਤ ਸਿੰਘ ਪੰਨੂ ਆ, ਜਦੋਂ ਵੀ ਕੋਈ ਕੁਝ ਵੀ ਚੰਗਾ ਹੋਣ ਲੱਗਦਾ ਦੇਸ਼ 'ਚ, ਉਦੋਂ ਕੁਛ ਨਾ ਕੁਛ ਇਹੋ ਜਿਹਾ ਕਰ ਦੇਣਾ ਹੁੰਦਾ। ਦੇਖੋ, ਮੈਂ ਚੰਗਾ ਇਹਨੂੰ ਇਸ ਕਰਕੇ ਕਹਿਣਾ ਕਿ ਬੀਜੇਪੀ ਦਾ ਜ਼ੋਰ ਲੱਗਿਆ ਆਪਦਾ ਚੰਗਾ ਬਣਾਉਣ ਦੇ ਵਾਸਤੇ, ਪਰ ਜਿੱਥੇ ਇਹ ਇਹ ਮਾਮਲਾ ਹੈ ਉੱਥੇ ਕਹਿੰਦੇ ਵੀ ਦੇਸ਼ ਦੇ ਸਾਰੇ ਏਅਰਪੋਰਟ ਇਨਕਲੂਡ ਅੰਮ੍ਰਿਤਸਰ ਵਾਲਾ ਅਸੀਂ ਜਾਮ ਕਰ ਦੇਣੇ ਆ। ਹੋਰ ਕਈ ਗੱਲਾਂ ਉਹਨਾਂ ਨੇ ਆਖਤੀਆਂ। ਸਮੇਂ-ਸਮੇਂ ਦੇ ਉੱਤੇ ਜਿਹੜੀ ਉਹਦੀ ਸਟੇਟਮੈਂਟ ਹੁੰਦੀ ਹੈ, ਚਲੋ ਆਪੋ ਆਪਣੇ ਬਿਆਨ ਦੇਣੇ ਹੁੰਦੇ ਆ, ਪਰ ਇਹਦੇ ਨਾਲ ਮੈਨੂੰ ਤਾਂ ਇਹ ਲੱਗਦਾ ਕਿ ਸਿੱਖਾਂ ਨੂੰ ਇੱਕ ਨਫ਼ਰਤ ਦਾ ਪਾਤਰ ਨਹੀਂ ਬਣਾ ਕੇ ਪੇਸ਼ ਕਰ ਦੂ ਉਹਦੀ ਸਟੇਟਮੈਂਟ।
ਬਿਲਕੁਲ, ਇਹ ਅਸਲ 'ਚ ਸਿੱਖਾਂ ਦਾ ਭੁਲੇਖਾ ਵੀ ਨਿਕਲ ਜਾਣਾ ਚਾਹੀਦਾ ਵੀ ਉਹ ਸ਼ਾਇਦ ਸਾਡੀ ਸੇਵਾ ਕਰਦਾ।
ਜੀ
ਆਪਾਂ ਅਨੇਕਾਂ ਬਾਰੇ ਗੱਲ ਕੀਤੀ ਆ, ਜਿਹੜੇ ਸੀਨੀਅਰ ਐਡਵੋਕੇਟ ਰਾਜਵਿੰਦਰ ਸਿੰਘ ਬੈਂਸ ਸਾਹਿਬ ਨੇ ਨਾ, ਉਹਨਾਂ ਨੇ ਜਿਹੜੀ ਉਹ ਬੁੱਕ ਪਿੱਛੇ ਜੇ ਆਈ ਸੀ ਸਿੱਖ ਕਾਕਸ, ਉਹਦੇ ਉੱਤੇ ਚਰਚਾ ਕਰਦਿਆਂ ਕਾਫੀ ਡਿਟੇਲ 'ਚ ਇਹਦੇ ਬਾਰੇ ਜਾਣਕਾਰੀ ਦਿੱਤੀ ਸੀ ਵੀ ਇਹ ਕੌਣ ਨੇ।
ਜੀ
ਅਸਲ 'ਚ ਇਹ ਸਰਕਾਰ ਦੇ ਬੰਦੇ ਨੇ, ਇਹ ਕੋਈ ਓਪਰੇ ਨਹੀਂ ਹੈ, ਇਹ ਸਰਕਾਰ ਦੇ ਬੰਦੇ ਨੇ ਆਪਦੇ।
ਜੀ
ਇਹ ਜਿਹੜਾ ਕੰਮ ਇਹਨਾਂ ਨੂੰ ਸੌਂਪਿਆ ਗਿਆ ਉਹ ਇਹ ਬੜੇ ਇਮਾਨਦਾਰੀ ਨਾਲ ਕਰ ਰਹੇ ਨੇ। ਸਿੱਖਾਂ ਦਾ ਨੁਕਸਾਨ ਕਰਨ ਦਾ ਕੰਮ ਇਹਨਾਂ ਨੂੰ ਸੌਂਪਿਆ ਗਿਆ ਵਾ, ਉਹ ਪੂਰੀ ਇਮਾਨਦਾਰੀ ਨਾਲ ਕਰਦੇ ਨੇ।
ਜੀ
ਪਿੱਛੇ ਜੇ ਵੀ ਜਿੱਦੇ ਕ੍ਰਿਕਟ ਦਾ ਫਾਈਨਲ ਮੈਚ ਸੀਗਾ, ਉਹਦੇ ਵੀ ਕਹਿੰਦੇ ਸੀਗੇ ਜਹਾਜ਼ ਉਡਾ ਦੇਣੇ ਆ, ਏਅਰ ਇੰਡੀਆ ਦੇ ਜਹਾਜ਼ ਤੇ ਕੋਈ ਸਵਾਰੀ ਨਾ ਚੜੇ, ਉਹ ਹਵਾ 'ਚ ਉਡਾ ਦਿਆਂਗੇ, ਐਂ ਕਰ।
ਹੂੰ
ਫਿਰ ਹੋਇਆ ਕੁਛ? ਕੁਛ ਨਹੀਂ ਹੋਇਆ। ਤੇ ਹੁਣ ਫੇਰ ਅਖੇ ਬਾਈ ਜਨਵਰੀ ਨੂੰ ਜਿੱਦੇ ਰਾਮ ਮੰਦਰ ਸਮਾਗਮ ਹੈ, ਉਸ ਤੋਂ ਪਹਿਲਾਂ ਅੰਮ੍ਰਿਤਸਰ ਤੋਂ ਅਯੁੱਧਿਆ ਜਾਣ ਵਾਲੇ ਹਵਾਈ ਅੱਡੇ ਬੰਦ ਕਰਨ ਦਾ ਸੱਦਾ ਦਿੱਤਾ ਤੇ ਕਹਿੰਦੇ ਮੁਸਲਮਾਨਾਂ ਨੂੰ ਇਸ ਸਮਾਰੋਹ ਦਾ ਵਿਰੋਧ ਕਰਨਾ ਚਾਹੀਦਾ, ਜਦਕਿ ਕਿਸੇ ਮੁਸਲਮਾਨ ਆਰਗੇਨਾਈਜੇਸ਼ਨ ਨੇ, ਕਿਸੇ ਵਿਅਕਤੀਗਤ ਮੁਸਲਮਾਨ ਨੇ, ਕਿਸੇ ਨੇ ਵੀ ਰਾਮ ਮੰਦਰ ਦੇ ਸਮਾਗਮ ਦਾ, ਹਾਲਾਂਕਿ ਉਹਨਾਂ ਦੇ ਮਨ 'ਚ ਜੋ ਮਰਜ਼ੀ ਹੋਵੇ, ਲੇਕਿਨ ਖੁੱਲੇ ਤੌਰ ਤੇ ਕਿਸੇ ਨੇ ਨਹੀਂ ਕਿਹਾ ਅਸੀਂ ਇਹਦਾ ਵਿਰੋਧ ਕਰਾਂਗੇ, ਕਿਸੇ ਧਿਰ ਵੱਲੋਂ ਨਹੀਂ ਆਇਆ ਵੀ ਅਸੀਂ ਇਹਦਾ ਵਿਰੋਧ ਕਰਾਂਗੇ।
ਹੂੰ
ਤੇ ਉਹਨੇ ਇਹ ਜਿਹੜੀ ਤਾਜ਼ਾ ਵੀਡੀਓ ਸੰਦੇਸ਼ ਪਾ ਕੇ ਕਹਿਤਾ ਤੇ ਨਾਲ ਇਹ ਵੀ ਕਹਿਤਾ, ਉਹ ਮੁਸਲਮਾਨੋ, ਉਹ ਭਰਾਵੋ, ਤੁਸੀਂ ਭਾਰਤ ਚੋਂ ਇੱਕ ਦੇਸ਼ ਉਰਦੂ ਸਥਾਨ ਬਣਾਓ।
ਹੂੰ ਹੂੰ
ਪਾਕਿਸਤਾਨ ਤਾਂ ਕਹਿੰਦੇ ਪਹਿਲਾਂ ਬਣਿਆ ਹੋਇਆ, ਇੱਕ ਉਰਦੂ ਸਥਾਨ ਬਣਾਓ।
ਹੂੰ
ਤੇ ਤੁਸੀਂ ਜੇ ਧਿਆਨ ਨਾਲ ਦੇਖੋ ਤਾਂ ਆਹ ਜਦੋਂ ਕੱਲ ਜਾਂ ਪਰਸੋਂ ਇੱਕ ਗੱਲ ਹੋ ਰਹੀ ਸੀ, ਜਦੋਂ ਹਾਂ ਦੋ ਦਿਨ ਪਹਿਲਾਂ, ਜਿਹੜੀ ਜਿਹੜੇ ਸ਼ੰਕਰਾਚਾਰੀਆ ਨੇ ਚਾਰ, ਭਾਰਤ ਦੇ ਵਿੱਚ, ਜਿਹੜੇ ਜਿਵੇਂ ਸਾਡੇ ਤਖਤ ਕਹੇ ਜਾਂਦੇ ਨੇ ਨਾ, ਇੱਕ ਤਾਂ ਅਕਾਲ ਤਖਤ ਸਾਹਿਬ ਹੋ ਗਿਆ ਤੇ ਚਾਰ ਇਸ ਤੋਂ ਬਿਨਾਂ ਵੱਖਰੇ ਤਖਤ ਨੇ।
ਜੀ ਹੂੰ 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 ਹੂੰ
ਇਵੇਂ ਹਿੰਦੂਆਂ ਦੇ ਵੀ ਇੱਕ ਤਖਤ ਵਾਂਗੂ ਜਿਹੜੇ ਸ਼ੰਕਰਾਚਾਰਿਆ ਨੇ, ਉਹਨਾਂ ਦਾ ਬੜਾ ਵੱਡਾ ਸਥਾਨ ਹੈ।
ਜੀ।
ਉਹਨਾਂ ਨੇ ਵੀ ਰਾਮ ਮੰਦਿਰ ਤੋਂ ਜਿਹੜਾ ਹੈ ਉਦਘਾਟਨ, ਉਹਦੇ ਤੋਂ ਪਾਸਾ ਵੱਟ ਲਿਆ, ਉਹਨਾਂ ਨੇ ਸ਼ਮੂਲੀਅਤ ਕਰਨ ਤੋਂ ਇਨਕਾਰ ਕਰਤਾ।
ਹੂੰ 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 ਹੂੰ
ਇੱਕ ਸ਼ੰਕਰਾਚਾਰੀਆ ਨੇ ਬੜਾ ਤਿੱਖਾ ਬਿਆਨ ਵੀ ਦਿੱਤਾ। ਉਹ ਕਹਿੰਦਾ ਇਹ ਤਾਂ ਇੱਕ ਤਰ੍ਹਾਂ ਨਾਲ ਦੂਜਾ ਪਾਕਿਸਤਾਨ ਭਾਰਤ ਦੇ ਵਿੱਚ ਬਣਾਉਣ ਲਈ ਇਹ ਸਾਰਾ ਕੁਝ ਕੀਤਾ ਜਾ ਰਿਹਾ, ਇਹ ਦੁਬਾਰਾ ਭਾਰਤ ਦੇ ਵਿੱਚ ਨਫ਼ਰਤ ਪੈਦਾ ਕੀਤੀ ਜਾ ਰਹੀ ਆ, ਨਫ਼ਰਤ ਦੀ ਖੇਡ ਖੇਡੀ ਜਾ ਰਹੀ ਆ ਤੇ ਇਹ ਰਾਜਨੀਤਿਕ ਸਟੰਟ ਆ।
ਹੂੰ
ਉਹਨਾਂ ਨੇ ਇਹ ਵੀ ਕਿਹਾ ਵੀ ਜੇ ਉਹ ਕਹਿੰਦੇ ਪ੍ਰਾਣ ਪ੍ਰਤਿਸ਼ਠਾ ਵਾਲੀ ਕੋਈ ਗੱਲ ਹੁੰਦੀ ਤਾਂ ਉਹ ਤਾਂ ਫਿਰ ਜਿਹੜੇ ਸ਼ੰਕਰਾਚਾਰਿਆ ਨੇ ਉਹਨਾਂ ਨੂੰ ਕਰਨੀ ਚਾਹੀਦੀ ਸੀ, ਇਹਨੂੰ ਮੋਦੀ ਜੀ ਨੂੰ ਨਹੀਂ ਸੀ ਕਰਨੀ ਚਾਹੀਦੀ।
ਜੀ।
ਤੇ ਹੋਰ ਵੀ ਬੜੇ ਸਵਾਲ ਉੱਠੇ ਨੇ ਵੀ ਪਤਨੀ ਹੈ ਨਹੀਂ ਨਾਲ, ਬੜਾ ਕੁਝ ਹੋਰ ਕਿਹਾ ਗਿਆ।
ਜੀ।
ਪਰ ਜਿਹੜਾ ਪੰਨੂ ਸਾਹਿਬ ਇਹ ਕਹਿ ਰਹੇ ਨੇ ਵੀ ਹੁਣ ਤੁਸੀਂ ਉਰਦੂਸਤਾਨ ਬਣਾਓ, ਤੇ ਇਹਦਾ ਮਤਲਬ ਇਹਨਾਂ ਦਾ ਤਾਂ ਖਾਲਿਸਤਾਨ ਫਿਰ ਬਣ ਗਿਆ ਹੋਣਾ ਮੈਨੂੰ ਲੱਗਦਾ। ਇਹ ਜਿਹੜਾ ਨਿੱਤ ਦਿਨ ਇਸ ਤਰ੍ਹਾਂ ਦਾ ਕਰਨਾ ਤੇ ਜਾ ਕੇ ਹਿੰਦੂਆਂ ਦੇ ਮੰਦਰਾਂ ਦੇ ਉੱਤੇ, ਇੱਕ ਦੋ ਥਾਵਾਂ ਤੇ ਆਪਾਂ ਸੁਣਿਆ ਜੀ, ਇਹ ਵੀ ਦੇਖਿਆ ਆਸਟ੍ਰੇਲੀਆ ਦੇ ਵਿੱਚ ਜਿਹੜੇ ਹਿੰਦੂਆਂ ਦੇ ਮੰਦਰ ਦੇ ਪ੍ਰਬੰਧਕ ਸੀ, ਉਹਨਾਂ ਦੀ ਆਪਸੀ ਖਹਿਬਾਜ਼ੀ ਨਾਲ ਹੀ ਉਹਨਾਂ ਨੇ ਕੰਧਾਂ ਦੇ ਉੱਤੇ ਨਾਅਰੇ ਲਿਖਤੇ ਸੀ।
ਹੂੰ
ਉਹ ਗੱਲ ਸਾਹਮਣੇ ਆ ਗਈ ਆ, ਉਹ ਨੰਗੇ ਉਹ ਵੀ ਹੋ ਗਏ, ਨੰਗੇ ਉਹ ਵੀ ਹੋ ਗਏ।
ਹਾਂ, ਸਹੀ ਹੈ। ਜੀ।
ਪਰ ਹੁਣ ਇਹਨਾਂ ਨੇ ਕੱਲ੍ਹ ਪਰਸੋਂ ਫਿਰ ਅਮਰੀਕਾ ਦੇ ਉੱਤੇ ਲਿਖਤੇ। ਹਰ ਚੌਥੇ ਦਿਨ ਕਿਤੇ ਨਾ ਕਿਤੇ ਇਹੋ ਜਿਹਾ ਕੋਈ, ਕਿਤੇ ਆਪਾਂ ਪੰਜਾਬ 'ਚ ਦੇਖਦੇ ਹਾਂ ਕਿਸੇ ਜਿਹੜੇ ਆ ਓਵਰ ਬ੍ਰਿਜ ਨੇ, ਪੁਲ ਨੇ, ਉੱਥੇ ਕਿਤੇ ਲਿਖਤਾ, ਉਹ ਸੌ ਰੁਪਈਏ ਦੇ ਇੱਕ ਸਪਰੇਅ ਜਿਹੀ ਆਉਂਦੀ ਆ, ਉਹਦੇ ਨਾਲ ਐਂ ਕਰਕੇ ਲਿਖ ਦਿਓ, ਬੜਾ ਸੌਖਾ ਕੰਮ ਆ।
ਬਿਲਕੁਲ। ਹੂੰ ਜੀ। ਹੂੰ ਹੂੰ ਹੂੰ
ਜਿਵੇਂ ਉੱਥੇ ਖਾਲਿਸਤਾਨ ਲਿਖਣ ਨਾਲ ਖਾਲਿਸਤਾਨ ਬਣ ਜਾਣਾ ਤੇ ਗੁਰਪਤਵੰਤ ਪੰਨੂ ਨੇ ਰਾਸ਼ਟਰਪਤੀ ਬਣ ਜਾਣਾ। ਇਹ ਜਿਹੜਾ ਸਿੱਖਾਂ ਦੇ ਪ੍ਰਤੀ ਦੇਸ਼ ਵਾਸੀਆਂ 'ਚ ਨਫ਼ਰਤ, ਤੇ ਸਿੱਖ ਵੀ ਕਿੰਨੇ ਸਿੱਖ ਨੇ ਜਿਹੜੇ ਇਹਨਾਂ ਨੂੰ ਆਪਣਾ ਆਗੂ ਮੰਨਦੇ ਨੇ, ਤੇ ਇੱਥੋਂ ਇੱਕ ਗੱਲ ਸਾਫ਼ ਹੋ ਗਈ ਵੀ ਇਹ ਉਹ ਲੋਕ ਨੇ ਜਿਹੜੇ ਕਿਸੇ ਖਾਸ ਇਸ਼ਾਰੇ ਦੇ ਉੱਤੇ ਸਾਡੇ ਦੇਸ਼ ਦੇ ਵਿੱਚ, ਖਾਸ ਤੌਰ ਤੇ ਪੰਜਾਬ ਦੇ ਵਿੱਚ ਲਾਂਬੂ ਲਾਉਣਾ ਚਾਹੁੰਦੇ ਨੇ।
ਹੂੰ ਹੂੰ ਸਹੀ ਸਹੀ
ਜੀ।
ਸਹੀ। ਬਹੁਤ ਮਿਹਰਬਾਨੀ ਗਿੱਲ ਸਾਹਿਬ, ਤੁਸੀਂ ਜੁੜੇ ਹੋ ਤੇ ਸਾਥ ਦਿੱਤਾ।
ਸਤਿ ਸ਼੍ਰੀ ਅਕਾਲ ਜੀ, ਬਹੁਤ ਮਿਹਰਬਾਨੀ।
ਸੋ ਗਿੱਲ ਸਾਹਿਬ ਦੇ ਨਾਲ ਅਸੀਂ ਗੱਲਬਾਤ ਦਾ ਸਿਲਸਿਲਾ ਜਿਹੜਾ ਇੱਥੋਂ ਤੱਕ ਲੈ ਕੇ ਆਏ ਹਾਂ। ਰੂਟੀਨ ਦੇ ਵਿੱਚ ਤੁਸੀਂ ਜਾਣਦੇ ਹੋ ਕਿ ਆਪਾਂ ਚੱਤੋ ਪਹਿਰ ਤੁਹਾਡੇ ਨਾਲ ਜੁੜੇ ਰਹਿੰਦੇ ਹਾਂ, ਖਬਰਾਂ ਸਾਰਾਂ ਦੀ ਸਾਂਝ ਪਾਉਂਦੇ ਰਹਿੰਦੇ ਹਾਂ। ਤੇ ਹੁਣ ਦਿਓ ਇਜਾਜ਼ਤ, ਤੜਕੇ ਫੇਰ ਮਿਲਦੇ ਹਾਂ ਸਿੱਧੀ ਗੱਲਬਾਤ ਦੇ ਨਾਲ ਤੇ ਉਸ ਤੋਂ ਬਾਅਦ ਸਿਹਤ ਦੀਆਂ ਗੱਲਾਂ ਕਰਾਂਗੇ। ਚੰਗਾ ਜੀ, ਰੱਬ ਰਾਖਾ, ਇਨਸਾਨੀਅਤ ਜਿੰਦਾਬਾਦ।